ਮੈਂ 8th ਤੋਂ ਗੇਮ ਸਟਾਰਟ ਕਰੀ ਸੀ, ਫਿਰ ਮੈਂ 10th ਤੱਕ 2 ਸਾਲ ਗੇਮ ਕਰੀ ਆ। ਉਸ ਤੋਂ ਬਾਅਦ ਫਿਰ ਜਿੱਦਾਂ ਹੀ ਮੈਂ ਪਲੱਸ 2 ਚ ਹੋਈ ਤਾਂ ਲੋਕ ਇਹ ਚੀਜ਼ ਕਹਿਣ ਲੱਗ ਗਏ ਸੀਗੇ ਕਿ ਅਗਰ ਤੇਰੇ ਕੋਲ ਮੈਡਲ ਹੈਗੇ ਆ ਪਰ ਸਰਟੀਫਿਕੇਟਸ ਨਹੀਂ ਹੈਗੇ ਹਨਾ, ਤਾਂ ਉਹਨਾਂ ਦਾ ਕੋਈ ਮਤਲਬ ਨਹੀਂ ਹੈਗਾ, ਤੈਨੂੰ ਕਿਸੇ ਨੇ ਜੌਬ ਨਹੀਂ ਦੇਣੀ ਹੈਗੀ।
ਇੱਥੋਂ ਤੱਕ ਇਹ ਵੀ ਚੀਜ਼ ਕਹਿ ਦਿੰਦੇ ਹੁੰਦੇ ਸੀ ਕਿ ਇਹਨੂੰ ਕੱਪੜੇ ਪਾਉਣ ਦੀ ਸੈਂਸ ਨਹੀਂ ਹੈਗੀ।
ਹਾਂਜੀ, ਮੈਂ ਲਵਪ੍ਰੀਤ ਸਿੰਘ Eagle Punjab news ਵੱਲੋਂ ਆਪ ਸਭ ਦਾ ਸਵਾਗਤ ਕਰਦਾ ਹਾਂ। ਅੱਜ ਦੀ ਪੋਸਟਕਾਰਡ ਵਿੱਚ ਅਸੀਂ ਤੁਹਾਨੂੰ ਇਹ ਅਜਿਹੀ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਜੋ ਕਿ ਆਪਣੇ ਦਮ ਤੇ ਆਪਣੀ ਮਿਹਨਤ ਦੇ ਸਦਕਾ ਆਪਣਾ ਤੇ ਆਪਣੇ ਮਾਂ-ਬਾਪ ਦਾ ਸਹਾਰਾ ਬਣੇ। ਅਸੀਂ ਅੱਜ ਗੱਲ ਕਰਨ ਜਾ ਰਹੇ ਹਾਂ ਅਜਿੱਤਗਿੱਲ ਤੋਂ ਵੀਰਪਾਲ ਕੌਰ ਦੀ। ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਵੀਰਪਾਲ ਜੀ, ਆਪਣੇ ਬਾਰੇ ਕੁਝ ਦੱਸੋਗੇ ਵੀ ਆਪਾਂ ਵੀ ਕਿਵੇਂ ਆਪਾਂ ਵੀ ਸ਼ੁਰੂਆਤ ਕੀਤੀ ਇਹਦੀ ਤੇ ਵੀ ਸਾਰਾ ਕੁਝ ਆਪਣੇ ਬਾਰੇ ਦੱਸੋਗੇ?
ਹਾਂਜੀ, ਜਿੱਦਾਂ ਕਿ ਮੇਰਾ ਨਾਮ ਵੀਰਪਾਲ ਕੌਰ ਹੈ ਤੇ ਮੈਂ ਪਿੰਡ ਅਜਿੱਤਗਿੱਲ ਦੀ ਰਹਿਣ ਵਾਲੀ ਹਾਂ। ਜੇ ਮੇਰੀ ਗੇਮ ਦਾ ਗੱਲ ਕਰੀ ਜਾਵੇ ਤਾਂ ਮੈਂ 8th class ਤੋਂ ਸਟਾਰਟ ਕਰੀ ਸੀ ਤੇ ਲਗਭਗ ਅੱਜ ਮੈਨੂੰ 12 ਤੋਂ 13 ਸਾਲ ਹੋ ਗਏ ਨੇ ਮਿਹਨਤ ਕਰਦੇ ਨੂੰ। ਤੇ ਉਹਦੇ ਵਿੱਚ ਮੇਰੇ ਇੰਨਾ ਲੌਂਗ ਟਾਈਮ ਮਿਹਨਤ ਕਰਨ ਦਾ ਰੀਜ਼ਨ ਇਹ ਸੀਗਾ ਕਿ ਮੈਨੂੰ ਕੋਈ ਪ੍ਰੋਫੈਸ਼ਨਲ ਕੋਚ ਨਾ ਮਿਲਣ ਦੀ ਵਜ੍ਹਾ ਕਰਕੇ, ਕੋਈ ਪ੍ਰੋਫੈਸ਼ਨਲ ਕੋਚਿੰਗ ਨਾ ਪ੍ਰੋਵਾਈਡ ਹੋਣ ਦੇ ਕਰਕੇ ਮੈਂ ਅੱਜ ਮਤਲਬ ਕਿ ਅੱਜ ਮੈਨੂੰ ਇੰਨੇ ਸਾਲ ਹੋ ਗਏ ਨੇ ਵੀ ਮਿਹਨਤ ਕਰਦੀ ਨੂੰ। ਮੈਂ ਇਹ ਚੀਜ਼ ਸੋਚਦੀ ਹਾਂ ਵੀ I think ਅਗਰ ਮੈਨੂੰ ਪਹਿਲਾਂ ਕੋਈ ਪ੍ਰੋਫੈਸ਼ਨਲ ਕੋਚ ਮਿਲ ਜਾਂਦਾ ਤਾਂ ਸ਼ਾਇਦ ਮੇਰੇ ਲਈ ਈਜ਼ੀ ਹੁੰਦਾ ਬਹੁਤ ਜ਼ਿਆਦਾ ਤੇ ਮੈਂ ਬਹੁਤ ਜ਼ਿਆਦਾ ਅੱਗੇ ਵੱਧ ਚੁੱਕੀ ਹੁੰਦੀ।
ਨਹੀਂ, ਇਹ ਆਪਾਂ ਵੀ ਤੁਸੀਂ ਕਹਿ ਰਹੇ ਹੋ ਵੀ 8th class ਤੋਂ ਆਪਾਂ ਕਰ ਰਹੇ ਸੀਗੇ, ਇਹ ਆਪਾਂ ਵੀ ਸਕੂਲ ਵਗੈਰਾ 'ਚ ਟ੍ਰੇਨਿੰਗ ਕਰਦੇ ਸੀ ਜਾਂ ਕਿਤੇ ਵੀ ਹੋਰ ਆਪਾਂ ਕਿਤੇ?
ਨਹੀਂ ਜੀ, ਉਦੋਂ ਇਦਾਂ ਦਾ ਤਾਂ ਕੁਝ ਨਹੀਂ ਹੈਗਾ ਸੀਗਾ। ਨਾਰਮਲ ਗੱਲ ਸੀਗੀ ਕਿ ਮੇਰੇ ਫਾਦਰ ਸਾਹਿਬ ਸੀ, ਉਹ ਭੱਠੇ ਤੇ ਕੰਮ ਕਰਦੇ ਹੁੰਦੇ ਸੀ ਤੇ ਅਸੀਂ ਉਹਨਾਂ ਨਾਲ ਬਹੁਤ ਜ਼ਿਆਦਾ ਹਾਰਡ ਵਰਕ ਕਰਦੇ ਸੀ। ਸ਼ਾਇਦ ਉਹ ਹਾਰਡ ਵਰਕ ਕਰਨ ਦੇ ਕਰਕੇ ਹੀ ਮੈਂ ਇੰਨਾ ਅੱਗੇ ਆ ਚੁੱਕੀ ਹੈਗੀ। ਅਗਰ ਉਹ ਚੀਜ਼ਾਂ ਮੈਂ ਨਾ ਕੀਤੀਆਂ ਹੁੰਦੀਆਂ, ਮੈਂ ਵੀ ਸਿੰਪਲ ਇੱਕ ਆਮ ਜਿਹੀ ਕੁੜੀ ਹੁੰਦੀ ਤਾਂ ਸ਼ਾਇਦ ਮੈਂ ਇੰਨਾ ਅੱਗੇ ਨਹੀਂ ਵੱਧ ਸਕਦੀ ਸੀਗੀ।
ਇਹ ਆਪਾਂ ਟ੍ਰੇਨਿੰਗ ਵੈਸੇ ਆਪਾਂ ਜੈਤੋ ਕਰਦੇ ਸੀ ਜਾਂ ਕਿਤੇ ਵੀ ਆਪਣੇ ਪਿੰਡ ਹੀ ਕੋਈ ਸਟੇਡੀਅਮ ਵਗੈਰਾ ਹੈ?
ਨਹੀਂ ਜੀ, ਆਪਣੇ ਪਿੰਡ ਦਾ ਕੋਈ ਸਟੇਡੀਅਮ ਨਹੀਂ ਹੈਗਾ, ਨਾ ਹੀ ਮੈਂ ਜੈਤੋ ਜਾਂਦੀ ਸੀਗੀ ਪਹਿਲਾਂ ਤਾਂ। ਪਹਿਲਾਂ ਮੈਂ ਏਦਾਂ ਰੋਡਸ ਤੇ ਹੀ ਰਨਿੰਗ ਕਰਦੀ ਹੁੰਦੀ ਸੀਗੀ ਤੇ ਫਸਟ ਟਾਈਮ ਜਦੋਂ ਮੈਂ ਪਾਰਟਿਸਿਪੇਟ ਕਰਿਆ ਸੀਗਾ ਤਾਂ ਮੈਂ 8th class 'ਚ ਪਾਰਟਿਸਿਪੇਟ ਕਰਿਆ ਸੀਗਾ 400 ਮੀਟਰ 'ਚ, ਉਹਦੇ 'ਚ ਮੇਰਾ ਗੋਲਡ ਮੈਡਲ ਸੀਗਾ। ਉਸ ਤੋਂ ਬਾਅਦ ਹਾਂਜੀ, ਫਸਟ ਪੋਜੀਸ਼ਨ ਆਈ ਸੀ।
ਫਸਟ ਪੋਜੀਸ਼ਨ ਆਈ ਸੀ?
ਉਸ ਤੋਂ ਬਾਅਦ ਮੈਂ ਮਤਲਬ ਖੇਡਣ ਗਈ ਜਦੋਂ ਡਿਸਟ੍ਰਿਕਟ ਲੈਵਲ ਤੇ, ਤਾਂ ਉਦੋਂ ਮਤਲਬ ਕਿ ਮੈਂ ਜਦੋਂ 400 ਮੀਟਰ ਭੱਜੀ ਤਾਂ ਉਹਦੇ ਵਿੱਚ ਮੇਰਾ ਕੋਈ ਮੈਡਲ ਨਹੀਂ ਸੀਗਾ, ਪਰ ਮੈਂ ਚਾਹੁੰਦੀ ਸੀ ਕਿ ਜੇ ਮੈਂ ਆਈ ਹਾਂ ਤਾਂ ਹਨਾ ਮੈਨੂੰ ਵੀ ਮੈਂ ਮੈਡਲ ਲੈ ਕੇ ਜਾਵਾਂ। ਤੇ ਫਿਰ ਉਸ ਤੋਂ ਬਾਅਦ ਇਹ ਹੋਇਆ ਸੀਗਾ ਕਿ ਮੈਂ 5 ਕਿਲੋਮੀਟਰ ਜਿਹੜੀ ਰੇਸ ਸੀਗੀ ਉਹਦੇ ਵਿੱਚ ਪਾਰਟਿਸਿਪੇਟ ਕਰਿਆ ਸੀ, ਜਿਹਦੇ ਵਿੱਚ ਮੈਂ ਫਸਟ ਆਈ ਸੀਗੀ। ਉਸ ਤੋਂ ਬਾਅਦ ਫਸਟ ਟਾਈਮ ਹੀ ਮੇਰੀ ਸਟੇਟ ਲਈ ਸਿਲੈਕਸ਼ਨ ਹੋ ਗਈ ਸੀ ਤੇ ਉੱਥੇ ਥੋੜਾ ਜਿਹਾ ਏਜ ਦਾ ਇਸ਼ੂ ਹੋਣ ਕਰਕੇ ਫਿਰ ਮਤਲਬ ਕਿ ਉਹਨਾਂ ਨੇ ਮੈਨੂੰ ਪਾਰਟਿਸਿਪੇਟ ਨਹੀਂ ਕਰਨ ਦਿੱਤਾ ਸੀਗਾ, ਜਿਹਦੇ ਕਰਕੇ ਕਿ ਇਦਾਂ ਹੋਇਆ ਕਿ ਉਹਨਾਂ ਨੇ ਮੇਰੇ ਵਾਪਸ ਭੇਜਤਾ ਸੀਗਾ। ਉਸ ਤੋਂ ਬਾਅਦ ਬਸ ਮੈਂ ਇਦਾਂ ਦਾ ਮੈਨੂੰ ਚੰਗਾ ਲੱਗਦਾ ਸੀਗਾ, ਮਤਲਬ ਕਿ ਭੱਜਣਾ, ਪੜ੍ਹਨਾ, ਸਾਰਾ ਕੁਝ। ਤੇ ਉਸ ਤੋਂ ਬਾਅਦ ਮੈਂ ਇਹ ਚੀਜ਼ ਹੀ ਸੋਚ ਲਈ ਸੀ ਕਿ ਮੈਂ ਇਸ ਫੀਲਡ ਨੂੰ ਹੀ ਚੂਜ਼ ਕਰ ਲਿਆ ਸੀਗਾ ਕਿ ਮੈਂ ਇਸ ਫੀਲਡ 'ਚ ਅੱਗੇ ਵਧੂੰਗੀ।
ਆਪਾਂ ਸਟੱਡੀ ਬਾਰੇ ਕੀ ਕਹਿਣਾ ਚਾਹਾਂਗੇ? ਆਪਾਂ ਸਟੱਡੀ ਅਜੇ ਵੀ ਕਰ ਰਹੇ ਹਾਂ ਵੀ ਸਟੱਡੀ ਆਪਣੀ ਕਿੰਨੀ ਹੈ?
ਹਾਂਜੀ, ਪਹਿਲਾਂ ਇਦਾਂ ਸੀਗਾ, ਮੇਰੀ ਸਟੱਡੀ ਦੇ ਵਿੱਚ ਕਾਫੀ ਪ੍ਰੋਬਲਮਸ ਆਉਂਦੀਆਂ ਰਹੀਆਂ ਗਾ। ਜਿੱਦਾਂ ਕਈ ਵਾਰ ਇਦਾਂ ਹੁੰਦਾ ਸੀ ਕਿ ਘਰ ਦੇ ਕਹਿ ਦਿੰਦੇ ਸੀ ਕਿ ਤੂੰ ਨਾ ਪੜ੍ਹ ਹਨਾ, ਤੇ ਬਾਅਦ ਚ ਉਦੋਂ ਜਦੋਂ ਮੈਂ 8th class, ਪਹਿਲਾਂ ਮੈਂ ਆਪਣੀ ਭੂਆ ਜੀ ਕੋਲ ਪੜ੍ਹੀ ਆ 8th class ਤੱਕ। 8th class ਚੋਂ ਆ ਕੇ ਉਸ ਤੋਂ ਬਾਅਦ ਫਿਰ ਮੈਂ ਇੱਥੇ ਹੀ ਐਡਮਿਸ਼ਨ ਲਈ ਸੀ 8th class ਦੇ ਵਿੱਚ ਹੀ।
ਹਾਂਜੀ।
ਫਿਰ 10th ਜਦੋਂ ਮੇਰੀ ਕੰਪਲੀਟ ਹੋਈ ਤਾਂ ਮੇਰੇ ਘਰ ਦੇ ਕਹਿੰਦੇ ਕਿ ਮਤਲਬ ਕਿ ਤੂੰ ਆਪਣੇ ਘਰ ਦੇ ਕੰਡੀਸ਼ਨ ਕੁਝ ਸਹੀ ਨਹੀਂ ਹੈਗੀਆਂ ਸੀਗੀਆਂ, ਕਿਉਂਕਿ ਮੇਰੇ ਤੋਂ ਇਲਾਵਾ ਵੀ ਮੇਰੇ ਪੰਜ ਭੈਣ ਭਰਾ ਨੇ, ਜਿਨ੍ਹਾਂ ਦੀ ਉਹਨਾਂ ਦੀ ਸਟੱਡੀ ਦਾ ਵੀ ਖਰਚਾ ਚੱਕਣਾ ਸੀਗਾ ਘਰਦਿਆਂ ਨੇ। ਤਾਂ ਉਹਨਾਂ ਨੂੰ ਇਹ ਚੀਜ਼ ਫੀਲ ਹੁੰਦੀ ਸੀਗੀ ਕਿ ਅਗਰ ਮੈਂ ਜ਼ਿਆਦਾ ਪੜੂੰਗੀ ਤਾਂ ਸ਼ਾਇਦ ਵੀ ਉਹ ਮੇਰੇ ਤੋਂ ਛੋਟੇ ਨੇ ਤੇ ਉਹ ਵੀ ਇਹ ਚੀਜ਼ ਕਹਿਣਗੇ ਕਿ ਜੇ ਇਹ ਜ਼ਿਆਦਾ ਪੜ੍ਹੀ ਆ ਤੇ ਸਾਨੂੰ ਵੀ ਜ਼ਿਆਦਾ ਪੜ੍ਹਾਓ। ਤਾਂ ਮੇਰੇ ਘਰ ਦੇ ਇਹ ਚੀਜ਼ ਕਹਿੰਦੇ ਸੀਗੇ ਕਿ ਮੈਨੂੰ ਜ਼ਿਆਦਾ ਨਹੀਂ ਪੜ੍ਹਨਾ ਚਾਹੀਦਾ, ਬਸ 10th ਤੋਂ ਬਾਅਦ ਵੀ ਰੁਕ ਜਾਣਾ ਚਾਹੀਦਾ। ਬਟ ਮੈਨੂੰ ਲੱਗਿਆ ਕਿ ਨਹੀਂ, ਮੈਨੂੰ ਅੱਗੇ ਪੜ੍ਹਨਾ ਚਾਹੀਦਾ। ਮੈਂ ਆਪਦੇ ਘਰਦਿਆਂ ਨਾਲ ਮਿਹਨਤ ਕਰਕੇ ਉਸ ਤੋਂ ਬਾਅਦ ਮੈਂ ਪਲੱਸ 2 'ਚ ਐਡਮਿਸ਼ਨ ਲਈ। ਐਡਮਿਸ਼ਨ ਲੈਣ ਤੋਂ ਬਾਅਦ ਫਿਰ ਜਦੋਂ ਮੈਂ ਪਲੱਸ 2 ਪਾਸ ਕਰੀ ਤਾਂ ਫਿਰ ਮੇਰੇ ਘਰਦਿਆਂ ਦਾ ਕੋਈ ਹੈ ਨਹੀਂ ਸੀਗਾ ਪਲਾਨ ਕਿ ਉਹ ਮੈਨੂੰ ਪੜ੍ਹਾ ਸਕਣ ਅੱਗੇ। ਬਟ ਹੋਇਆ ਇੱਦਾਂ ਮੇਰੇ ਨਾਲ ਕਿ ਮੈਂ ਕੀ ਕੀਤਾ, ਮੈਂ ਉਹਨਾਂ ਨੂੰ ਕਿਹਾ, ਮੈਂ ਫਿਰ ਮੇਰੇ ਭੂਆ ਜੀ ਕੋਲ ਚਲੀ ਗਈ ਸੀ। ਉਸ ਟਾਈਮ ਮੈਂ ਝੋਨਾ ਲਾਇਆ, ਝੋਨਾ ਲਾ ਕੇ ਫਿਰ ਮੈਂ ਇੱਦਾਂ ਹੀ ਆਪਦੇ ਕਾਲਜ ਦੀਆਂ ਫੀਸਾਂ ਪੇ ਕਰਦੀ ਸੀਗੀ। ਜਦੋਂ ਸਰਦੀਆਂ ਛੁੱਟੀਆਂ ਹੁੰਦੀਆਂ ਤਾਂ ਮੈਂ ਪਾਪਾ ਨਾਲ ਕੰਮ ਕਰਦੀ ਸੀ ਭੱਠੇ ਤੇ, ਗਰਮੀ 'ਚ ਅਸੀਂ ਝੋਨਾ ਵਗੈਰਾ ਲਗਾ ਕੇ ਇੱਦਾਂ ਹੀ ਮੈਂ ਗ੍ਰੈਜੂਏਸ਼ਨ ਪਾਸ ਕਰੀ। ਗ੍ਰੈਜੂਏਸ਼ਨ ਕੰਪਲੀਟ ਹੁੰਦੇ ਹੀ 2020 'ਚ ਮੇਰੀ ਗ੍ਰੈਜੂਏਸ਼ਨ ਕੰਪਲੀਟ ਹੋ ਗਈ ਸੀ। ਜਦੋਂ ਮੇਰੀ ਗ੍ਰੈਜੂਏਸ਼ਨ ਕੰਪਲੀਟ ਹੋਈ ਤਾਂ ਉਦੋਂ ਮਤਲਬ ਕਰੋਨਾ ਵਾਇਰਸ ਦੇ ਕਰਕੇ ਕੀ ਹੋਇਆ, ਮੇਰੀ ਸਟੱਡੀ 'ਚ ਥੋੜ੍ਹਾ ਜਿਹਾ ਪ੍ਰੋਬਲਮ ਆ ਗਈ, ਜਿਹਦੇ ਕਰਕੇ ਕਿ ਮੇਰੀ ਅੱਗੇ ਸਟੱਡੀ ਕੰਟੀਨਿਊ ਨਹੀਂ ਹੋ ਸਕੀ। ਉਸ ਤੋਂ ਬਾਅਦ ਫਿਰ ਜਦੋਂ ਮੈਂ ਚੰਡੀਗੜ੍ਹ ਚਲੀ ਗਈ, ਚੰਡੀਗੜ੍ਹ ਜਾ ਕੇ ਮੈਂ 2 ਸਾਲ ਇੱਕ ਬੁਟੀਕ ਵਿੱਚ ਕੰਮ ਵੀ ਕਰਿਆ ਗਾ ਤੇ ਕਾਲਿੰਗ ਸੈਂਟਰ 'ਚ ਵੀ ਮੈਂ ਕੰਮ ਕਰਦੀ ਰਹੀ ਹਾਂ। ਉਸ ਤੋਂ ਬਾਅਦ ਮੈਂ ਆ ਕੇ ਜਦੋਂ ਫਿਰ ਮੈਂ 2 ਸਾਲ ਬਾਅਦ ਘਰ ਆਈ ਤਾਂ ਮੈਨੂੰ ਇਹ ਚੀਜ਼ ਲੱਗਣ ਲੱਗਿਆ ਕਿ ਨਹੀਂ, ਮੇਰੀ ਇੱਕ ਅੱਛੀ ਫੀਲਡ ਸੀ, ਮੈਨੂੰ ਇੱਕ ਵਾਰੀ ਫਿਰ ਟਰਾਈ ਕਰਕੇ ਦੇਖਣਾ ਚਾਹੀਦਾ।
ਹਾਂਜੀ।
ਜਦੋਂ ਮੈਂ ਆ ਕੇ ਦੁਬਾਰਾ ਟਰਾਈ ਕੀਤਾ 2021 'ਚ, ਤਾਂ ਫਿਰ 2023 'ਚ ਫਿਰ ਮੈਂ ਸਭ ਤੋਂ ਪਹਿਲਾਂ ਮੈਂ BSF ਵਿੱਚ ਇੱਕ ਰੇਸ ਭੱਜੀ ਸੀਗੀ 21 ਕਿਲੋਮੀਟਰ, ਜਿਹਦੇ ਵਿੱਚ ਕਿ ਮੈਂ ਸੈਕਿੰਡ ਪਲੇਸ ਸੀਗੀ ਮੇਰੀ। ਉਸ ਤੋਂ ਬਾਅਦ ਫਿਰ ਮੈਨੂੰ ਐਵੇਂ ਲੱਗਿਆ ਕਿ ਨਹੀਂ, ਮੈਂ ਇੱਕ ਚੰਗੀ ਫੀਲਡ 'ਚ ਅੱਗੇ ਵਧ ਰਹੀ ਹਾਂ ਤੇ ਮੈਨੂੰ ਅੱਗੇ ਹੋਰ ਮਿਹਨਤ ਕਰਨੀ ਚਾਹੀਦੀ ਆ।
BSF ਚ ਕਿਵੇਂ ਜੀ ਆਪਾਂ ਕਿਵੇਂ ਵੀ ਕਿਉਂ ਉਹਨਾਂ ਤੁਹਾਨੂੰ ਕੋਈ ਕਿਸੇ ਨੇ ਦੱਸਿਆ ਸੀਗਾ ਵੀ ਇਹ ਰੇਸ ਹੋਣੀ ਹੈ ਜਾਂ ਕੁਛ ਹੋਰ?
ਹਾਂਜੀ, ਉਹਦਾ ਮਤਲਬ ਕਿ ਉੱਥੇ ਆਪਣੇ ਫਰੀਦਕੋਟ ਬਲਜਿੰਦਰਾ ਕਾਲਜ ਆ, ਉਹਨਾਂ ਵੱਲੋਂ ਹੀ ਮਤਲਬ ਕਿ ਜਿਹੜੇ ਕਿ ਬੱਚੇ ਮੈਨੂੰ ਜਾਣਦੇ ਸੀ, ਮੈਨੂੰ ਕਾਲ ਆਈ ਸੀ ਉਹਨਾਂ ਵੱਲੋਂ ਕਿ ਅਗਰ ਮੈਂ ਪਾਰਟੀਸਪੇਟ ਕਰਨਾ ਚਾਹੁੰਦੀ ਹਾਂ ਤਾਂ ਮੈਂ ਕਰ ਸਕਦੀ ਹਾਂ।
ਹਾਂਜੀ। ਹਾਂਜੀ।
ਤੇ ਫਿਰ ਮੈਂ ਉਹਦੇ ਵਿੱਚ ਪਾਰਟੀਸਪੇਟ ਕਰਿਆ ਸੀਗਾ, ਜਿੱਥੋਂ ਕਿ ਮਤਲਬ ਕਿ ਮੇਰੀ ਇਹ ਚੰਗੀ ਇੱਕ ਲਾਈਫ ਦਾ ਮੈਂ ਇਹ ਚੀਜ਼ ਕਹਿ ਲਾਂ ਕਿ ਇੱਕ ਚੰਗਾ ਰਾਸਤਾ ਸਟਾਰਟ ਹੋਇਆ ਸੀਗਾ।
ਵੀ ਸਟਰਗਲ
ਉਸ ਤੋਂ ਬਾਅਦ ਫਿਰ ਮੈਂ ਕੈਸ਼ ਪ੍ਰਾਈਸ ਵਾਲੇ ਕੰਪੀਟੀਸ਼ਨ ਖੇਡਣੇ ਸਟਾਰਟ ਕਰੇ। ਜਦੋਂ ਮੈਂ ਕੈਸ਼ ਪ੍ਰਾਈਸ ਵਾਲੇ ਕੰਪੀਟੀਸ਼ਨ ਖੇਡਣੇ ਸਟਾਰਟ ਕਰੇ, ਮੈਂ ਆਪਣੇ ਨਾਲ ਨਾਲ ਆਪਦੇ ਮਦਰ ਫਾਦਰ ਦੀ ਵੀ ਹੈਲਪ ਕਰੀ ਕਾਫੀ। ਤੇ ਉਸ ਤੋਂ ਬਾਅਦ ਫਿਰ ਮੈਨੂੰ ਇਹ ਚੀਜ਼ ਫੀਲ ਹੋਣ ਲੱਗ ਗਈ ਕਿ ਮੈਨੂੰ ਨਹੀਂ ਅੱਗੇ ਹੋਰ ਪੜ੍ਹ ਲੈਣਾ ਚਾਹੀਦਾ, ਕਿਉਂਕਿ ਮੈਂ ਆਪਦੀ ਸੈਲਫ ਇਨਕਮ ਨਾਲ, ਹਨਾ, ਸੈਲਫ ਮਨੀ ਨਾਲ ਮੈਂ ਕਰ ਸਕਦੀ ਹਾਂ, ਅੱਗੇ ਪੜ੍ਹ ਸਕਦੀ ਹਾਂ। ਤਾਂ ਬਸ ਇੱਦਾਂ ਹੀ ਫਿਰ ਮੈਂ BPEd ਵਿੱਚ 2023 ਵਿੱਚ ਐਡਮਿਸ਼ਨ ਲਈ ਤੇ ਹੁਣ ਮੈਂ BPEd ਕਰ ਰਹੀ ਹਾਂ।
ਵੀ ਜਦੋਂ ਤੁਸੀਂ ਮਿਹਨਤ ਕਰਦੇ ਸੀ ਫਾਦਰ ਸਾਹਿਬ ਨਾਲ ਜਾਂ ਵੀ ਕੰਮ ਕਰਦੇ ਸੀ, ਵੀ ਆਪਦੀਆਂ ਫੀਸਾਂ ਆਪ ਹੀ ਪੇ ਕਰਦੇ ਸੀ ਜੋ ਵੀ?
ਹਾਂਜੀ।
ਠੀਕ ਹੈ ਜੀ। ਤੇ ਆਪਣੇ ਫਾਦਰ ਸਾਹਿਬ ਵੀ ਆਪਣੇ ਸ਼ੁਰੂ ਤੋਂ ਕੋਚ ਰਹੇ ਆ, ਜਿਵੇਂ ਆਪਾਂ ਰਨਿੰਗ ਚ ਵੀ ਜੋ ਵੀ ਸੀ?
ਹਾਂਜੀ, ਇਦਾਂ ਸੀਗੇ ਨਾ, ਥੋੜੀ ਜਿਹੀ ਮੈਨੂੰ ਇਹ ਚੀਜ਼ ਵੀ ਲੱਗਦੀ ਹੈ ਕਿਉਂਕਿ ਮੇਰੇ ਮਮ ਨਾਨ ਐਜੂਕੇਟਡ ਹੋਣ ਦੀ ਵਜ੍ਹਾ ਕਰਕੇ ਉਹਨਾਂ ਨੂੰ ਸ਼ਾਇਦ ਇਹਨਾਂ ਚੀਜ਼ਾਂ ਦੀ ਨੌਲੇਜ ਨਹੀਂ ਹੈਗੀ, ਤੇ ਉਹ ਬਾਕੀ ਤਰ੍ਹਾਂ ਦੀ ਤਰ੍ਹਾਂ, ਬਾਕੀ ਬੱਚਿਆਂ ਦੀ ਤਰ੍ਹਾਂ ਮੈਨੂੰ ਵੀ ਇੱਕ ਹਨਾ ਆਪਦੀ ਨਾਰਮਲ ਉਹਨਾਂ ਦੇ ਵਾਂਗੂ ਹੀ ਸਮਝਦੇ ਸੀਗੇ।
Normal life.
ਹਾਂਜੀ, ਤੇ ਮੈਨੂੰ ਐਂ ਲੱਗਦਾ ਵੀ ਅਗਰ ਸ਼ਾਇਦ ਉਹ ਥੋੜੇ ਜਿਹੇ ਐਜੂਕੇਟਡ ਹੁੰਦੇ ਤੇ ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਨੌਲੇਜ ਹੁੰਦੀ ਤਾਂ ਸ਼ਾਇਦ ਮੈਂ ਉਸ ਵਜ੍ਹਾ ਕਰਕੇ ਵੀ ਕਾਫੀ ਅੱਗੇ ਜਾ ਸਕਦੀ ਸੀਗੀ, ਕਿਉਂਕਿ ਅਗਰ ਉਹਨਾਂ ਨੂੰ ਇਸ ਚੀਜ਼ ਦੀ ਨੌਲੇਜ ਹੀ ਨਹੀਂ ਹੈਗੀ ਸੀ ਤਾਂ ਉਹ ਮੈਨੂੰ ਇਸ ਫੀਲਡ ਬਾਰੇ ਕੁਝ ਦੱਸ ਵੀ ਨਹੀਂ ਸਕਦੇ ਸੀਗੇ।
ਹਾਂਜੀ।
ਪਰ ਮੈਨੂੰ ਇਹ ਚੀਜ਼ ਦੀ ਕਮੀ ਹੁੰਦੀ ਹੈ ਕਿ ਅਗਰ ਮੇਰੇ ਕੋਲੇ ਕੋਈ ਚੰਗਾ ਕੋਚ ਹੁੰਦਾ, ਮੇਰੇ ਕੋਲ ਕੋਈ ਚੰਗੀ ਗਾਈਡਲਾਈਨ ਹੁੰਦੀ ਤਾਂ ਮੈਂ ਬਹੁਤ ਅੱਗੇ ਚਲੀ ਜਾਂਦੀ ਅੱਜ ਨੂੰ।
ਫਿਰ ਵੀ ਜੀ ਅੱਜ ਫਾਦਰ ਸਾਹਿਬ ਦੀ ਮਿਹਨਤ ਸਦਕਾ ਆਪਾਂ ਇੱਥੇ ਦੇ ਪਹੁੰਚੇ ਹਾਂ। ਫਾਦਰ ਸਾਹਿਬ ਵੀ ਹਾਂ ਤੇ ਬੈਸਟ ਕੋਚ ਰਹੇ ਆ।
ਹਾਂਜੀ, ਮੈਂ ਆਪਦੇ ਹਾਂਜੀ, ਮੈਂ ਆਪਦੇ ਮਦਰ ਫਾਦਰ ਦੀ ਬਹੁਤ ਹੀ ਹੈ ਨਾ, ਮੈਂ ਉਹਨਾਂ ਦਾ thank you ਕਰਦੀ ਹਾਂ ਕਿ ਇਦਾਂ ਦੇ ਹਾਲਾਤ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਮੈਨੂੰ ਇੰਨੀ ਜ਼ਿਆਦਾ ਫਰੀਡਮ ਬਖਸ਼ੀ ਆ ਕਿ ਮੈਂ ਬਾਹਰ ਜਾ ਕੇ ਕਿਤੇ ਵੀ ਆਪਦੀ ਗੇਮ ਕਰ ਸਕਦੀ ਹਾਂ, ਬਾਹਰ ਜਾ ਕੇ ਕਿਤੇ ਵੀ ਪੜ੍ਹ ਸਕਦੀ ਹਾਂ। ਬਟ ਮੇਨ ਪ੍ਰੋਬਲਮ ਤਾਂ ਫਿਰ ਤੁਹਾਨੂੰ ਪਤਾ ਨਾ ਪੈਸੇ ਦੀ ਆ ਜਾਂਦੀ ਹੈ। ਪੈਸੇ ਬਿਨਾਂ ਨਾ ਹੀ ਤਾਂ ਪੜ੍ਹਿਆ ਜਾ ਸਕਦਾ ਤੇ ਨਾ ਹੀ ਗੇਮ ਕਰੀ ਜਾ ਸਕਦੀ ਆ।
ਹਾਂਜੀ।
ਜਿੱਦਾਂ ਮੋਸਟਲੀ ਦੇਖ ਲਈਏ, ਅਗਰ ਇੱਕ ਚੰਗੇ ਐਥਲੀਟ ਵਾਸਤੇ ਉਹਦਾ ਦੇਖਿਆ ਜਾਵੇ ਤਾਂ 20-25 ਹਜ਼ਾਰ ਨਾਰਮਲ ਗੱਲ ਹੈ ਕਿ ਮੰਥ ਦਾ ਇੰਨਾ ਖਰਚਾ ਆਉਂਦਾ ਗਾ।
ਆਉਂਦਾ।
ਤੇ ਅਗਰ ਮੈਂ ਵੀ, ਮੇਰੇ ਪਾਪਾ ਤਾਂ ਸਿਰਫ 400 ਜਾਂ 300 ਰੁਪਏ ਦਿਹਾੜੀ ਕਰਦੇ ਨੇ, ਤੇ ਜੇ ਉਹਨਾਂ ਦੇ 400 ਰੁਪਏ ਦਿਹਾੜੀ ਕਰਦੇ ਨੇ ਤਾਂ ਉਹ ਨਾਰਮਲੀ ਗੱਲ ਹੈ ਕਿ ਉਹ ਮੰਥ ਦਾ ਵੀ, ਪੂਰੇ ਮੰਥ ਦਾ ਵੀ ਕਿ 12,000 ਰੁਪਏ ਬਣਾਉਂਦੇ ਨੇ। ਤੇ ਜੇ ਮੈਂ ਦੇਖਾਂ ਤਾਂ ਨਾ ਹੀ ਤਾਂ ਮੈਂ ਸੋਚਦੀ ਇਹ ਚੀਜ਼ਾਂ ਕਿ ਉਹ ਮੇਰੇ ਲਈ ਇੰਨਾ ਨਹੀਂ ਕਰ ਸਕਦੇ, ਤੇ ਫਿਰ ਮੈਂ ਉਹਨਾਂ ਤੋਂ ਮੰਗੂੰਗੀ, ਉਹ ਵੀ ਚੀਜ਼ ਚੰਗੀ ਨਹੀਂ ਲੱਗਦੀ ਹੈਗੀ।
ਹਾਂਜੀ ਹਾਂਜੀ, ਕਿਉਂਕਿ ਆਪਾਂ ਘਰ ਦੇ ਹਾਲਾਤ ਵੇਖ ਕੇ ਵੀ ਚੱਲਣਾ ਜੀ।
ਹਾਂਜੀ।
ਇਹ ਇੱਕ ਹੀ ਆਪਾਂ ਸੰਧਵਾਂ ਸਾਹਿਬ ਆਏ ਸੀ, ਕੁਲਤਾਰ ਸਿੰਘ ਸੰਧਵਾ ਜੀ, ਤੇ ਆਪਾਂ ਵੀ ਉਹਨਾਂ ਵੱਲੋਂ ਵੀ ਕੀ ਰਿਐਕਸ਼ਨ ਸੀ ਆਪਣਾ ਜਦੋਂ ਵੀ ਉਹਨਾਂ ਨੂੰ ਪਤਾ ਲੱਗਿਆ ਵੀ ਸਟੇਟ ਲੈਵਲ ਤੋਂ ਗੁੜੀਆ ਫਸਟ ਆਈ ਆ?
ਹਾਂਜੀ।
ਉਹਨਾਂ ਨੇ ਵੀ ਆਪਾਂ ਨੂੰ ਕੀ ਵਿਸ਼ਵਾਸ ਦਿਵਾਇਆ ਤੇ ਕੀ ਕੀਤਾ ਉਹਨਾਂ ਨੇ ਆਪਣੇ ਲਈ?
ਹਾਂਜੀ, ਪਹਿਲਾਂ ਤਾਂ ਮੈਂ ਉਹਨਾਂ ਦਾ ਬਹੁਤ ਜ਼ਿਆਦਾ thank you ਕਰਦੀ ਹਾਂ, ਮੈਂ ਉਹਨਾਂ ਦੀ ਸ਼ੁਕਰਗੁਜ਼ਾਰ ਹਾਂ ਕਿ ਉਹ ਮੇਰੇ ਛੋਟੇ ਜਿਹੇ ਘਰ ਵਿੱਚ ਇੰਨੇ ਵੱਡੇ ਅਹੁਦੇ ਤੇ ਹੋਣ ਦੇ ਬਾਵਜੂਦ ਵੀ ਆਏ।
ਹਾਂਜੀ।
ਤੇ ਉਹਨਾਂ ਨੇ ਮੈਨੂੰ ਇਹੀ ਵਿਸ਼ਵਾਸ ਦਿਵਾ ਕੇ ਗਏ ਆ ਕਿ ਉਹ ਮੈਨੂੰ ਮਤਲਬ ਕਿ 1 ਲੱਖ ਰੁਪਇਆ ਦੇਣਗੇ ਮੇਰੀ ਸਟੱਡੀ ਕੰਪਲੀਟ ਹੋਣ ਤੱਕ, ਵੀ ਜਦੋਂ ਇੱਕ ਸਾਲ ਦਾ ਉਹ ਖਰਚਾ ਚੱਕਣਗੇ ਮੇਰਾ ਤੇ 1 ਲੱਖ ਰੁਪਇਆ ਉਹ ਦੇਣਗੇ ਮੈਨੂੰ ਮੇਰੀ ਸਟੱਡੀ ਦਾ।
ਹਾਂਜੀ।
ਬਟ ਮੇਰੀ ਉਹਨਾਂ ਤੋਂ ਇਹ ਖੁਆਇਸ਼ ਸੀ ਕਿ ਅਗਰ ਉਹ ਮੈਨੂੰ ਕੋਈ ਛੋਟੀ ਮੋਟੀ ਜੌਬ ਵੀ ਪ੍ਰੋਵਾਈਡ ਕਰਵਾਉਂਦੇ ਤਾਂ ਮੇਰੀ ਫੈਮਿਲੀ ਦਾ ਤੇ ਮੇਰਾ ਖਰਚਾ, ਮੈਨੂੰ ਲੱਗਦਾ ਸੀਗਾ ਕਿ ਉਹ ਚੀਜ਼ ਮੇਰੇ ਲਈ ਜ਼ਿਆਦਾ ਬੈਟਰ ਹੁੰਦੀ।
ਹਾਂਜੀ। ਨਹੀਂ, ਤੁਸੀਂ ਆਪਾਂ ਗੱਲ ਨਹੀਂ ਕੀਤੀ ਵੀ ਸਾਨੂੰ ਜੌਬ ਪ੍ਰੋਵਾਈਡ ਕਰਵਾਈ ਜਾਵੇ ਜਾਂ ਕੁਛ ਹੋਰ ਵੀ ਹੈ?
ਹਾਂਜੀ, ਗੱਲ ਤਾਂ ਕਰੀ ਸੀਗੀ ਉਹਨਾਂ ਨਾਲ, ਬਟ ਉਹਨਾਂ ਨੇ ਇਹ ਚੀਜ਼ ਕਹੀ ਨਹੀਂ ਹੈਗੀ। ਉਹ ਇਹ ਚੀਜ਼ ਕਹਿੰਦੇ ਆ ਕਿ ਮੈਂ ਅੱਗੇ ਪੜ੍ਹਾਂ ਲਿਖਾਂ ਤੇ ਫਿਰ ਇਹ ਹੋ ਸਕਦਾ, ਬਟ ਮੈਨੂੰ ਲੱਗਦਾ ਨਹੀਂ ਕਿਉਂਕਿ ਇੰਨੇ ਥੋੜੇ ਪੈਸਿਆਂ ਨਾਲ ਮੇਰੇ ਇੱਕ ਸਾਲ ਦਾ ਖਰਚਾ, ਅਗਰ ਉਹ ਤਾਂ ਮੇਰੀ ਨਾਰਮਲ ਫੀਸ ਆ, ਬਾਕੀ ਦੇ ਜਿਹੜੇ ਖਰਚੇ ਨੇ ਉਹਨਾਂ ਨੂੰ ਮਤਲਬ ਕਿ ਮੈਨੂੰ ਫੇਸ ਕਰਨਾ ਪੈਣਾ।
ਹਾਂਜੀ। ਵੀ ਉਹਦਾ 1 ਲੱਖ ਰੁਪਇਆ ਕਿੰਨਾ ਟਾਈਮ ਚੱਲੂਗਾ, ਉਹ ਤਾਂ ਤੁਸੀਂ ਇਹ ਕਹਿਣਾ ਚਾਹ ਰਹੇ ਆ?
ਹਾਂਜੀ, ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਅਗਰ ਮੈਂ ਚਾਹੁੰਦੀ ਨਹੀਂ ਹੈਗੀ ਸੀ ਕਿ ਉਹ ਮੈਨੂੰ ਪੈਸੇ ਦੇ ਕੇ ਜਾਣ। ਮੈਂ ਇਹ ਚਾਹੁੰਦੀ ਸੀ ਕਿ ਅਗਰ ਉਹ ਮੈਨੂੰ ਕੋਈ, ਚਲੋ ਜ਼ਿਆਦਾ ਵੱਡੀ ਨਹੀਂ, ਛੋਟੀ ਜੌਬ ਵੀ ਪ੍ਰੋਵਾਈਡ ਕਰਦੇ ਆ, ਉਹਦੇ ਨਾਲ ਮੇਰੇ ਘਰ ਦਾ ਵੀ ਸਰਕਲ ਚੱਲ ਸਕਦਾ ਸੀਗਾ ਤੇ ਮੈਂ ਆਪਣੀ ਗੇਮ ਵੀ ਬਹੁਤ ਵਧੀਆ ਕਰ ਸਕਦੀ ਸੀਗੀ ਤੇ ਸਟੱਡੀ ਵੀ ਹੋ ਜਾਂਦੀ ਮੇਰੀ।
ਹਾਂਜੀ।
ਰਹੀ ਗੱਲ ਛੋਟੀ ਜੌਬ ਦੀ, ਤਾਂ ਮੈਨੂੰ ਇਹ ਲੱਗਦਾ ਸੀਗਾ ਕਿਉਂਕਿ ਅਗਰ ਮੈਂ ਵਧੀਆ ਲੈਵਲ ਤੇ ਖੇਡਦੀ ਹੋਰ ਅੱਗੇ ਤਾਂ ਮੈਂ ਹਾਈ ਲੈਵਲ ਵੀ ਅਚੀਵ ਕਰ ਸਕਦੀ ਸੀ।
ਆਪਾਂ ਜੀ ਇਸ ਤੋਂ ਪਹਿਲਾਂ ਵੀ ਕਿੱਥੇ ਕਿੱਥੇ ਖੇਡ ਕੇ ਆ ਚੁੱਕੇ ਆਪਾਂ ਇਹ ਗੇਮਸ, ਆਪਾਂ ਜਿਹੜੀਆਂ ਗਏ ਸੀਗੇ ਜਿੱਥੇ ਜਿੱਥੇ?
ਹਾਂਜੀ, ਮੈਨੂੰ ਜੇ ਤਾਂ ਮੈਂ ਕੈਸ਼ ਪ੍ਰਾਈਜ਼ ਵਾਲੀ ਗੱਲ ਕਰਾਂ ਤਾਂ ਮੈਨੂੰ ਲੱਗਦਾ ਮੈਂ ਪੰਜਾਬ ਤੋਂ ਵੀ ਬਾਹਰ ਚਲੀ ਗਈ ਹੋਊਂਗੀ ਖੇਡਣ ਵਾਸਤੇ। ਅਗਰ ਆਪਾਂ ਸਟੇਟ ਲੈਵਲ ਤੇ ਗੱਲ ਕਰਦੇ ਹਾਂ ਤਾਂ ਮੈਂ ਸੰਗਰੂਰ ਖੇਡੀ ਹੈਗੀ, ਤਰਨ ਤਾਰਨ ਖੇਡੀ ਹੈਗੀ, ਤੇ ਉਸ ਤੋਂ ਬਾਅਦ ਹਾਂ ਸੰਗਰੂਰ ਮੈਂ ਕਾਫੀ 3 ਤੋਂ 4 ਸਟੇਟਸ ਮੈਂ ਸੰਗਰੂਰ ਖੇਡੀ ਹਾਂ, 2 ਸਟੇਟਸ ਮੈਂ ਤਰਨ ਤਾਰਨ ਖੇਡੀ ਹੋਈ ਹਾਂ, ਤੇ ਸਕੂਲ ਟਾਈਮ ਮੈਂ 2-3 ਵਾਰ ਲੁਧਿਆਣੇ ਖੇਡੀ ਹੋਈ ਹਾਂ।
ਹਾਂਜੀ।
ਹਾਂਜੀ।
ਤੇ ਇਹ ਜਿਹੜਾ ਆਪਣਾ ਸਟੇਟ ਲੈਵਲ ਤੇ ਹੋਇਆ ਸੀਗਾ, ਇਹ ਆਪਣਾ ਕਿੱਥੇ ਹੋਇਆ ਸੀ?
ਇਹ ਜੀ ਸੰਗਰੂਰ ਹੋਇਆ ਸੀਗਾ ਹੀਰੋ ਗਰਾਊਂਡ ਦੇ ਵਿੱਚ।
ਇਹ ਕਿੰਨੇ ਕਿੰਨੇ ਮੀਟਰ ਦੀ ਸੀ ਰੇਸ?
ਹਾਂਜੀ, ਉਹਦੇ 'ਚ ਮੈਂ ਭੱਜੀ ਸੀ, ਸਟੀਪਲ ਚੇਜ਼ ਭੱਜੀ ਸੀਗੀ ਮੈਂ 12.4 ਵਾਲੀ, ਜਿਹਦਾ ਕਿ ਕੁਆਲੀਫਾਈ ਟਾਈਮ ਸੀਗਾ 12:35 ਸੀਗਾ, ਬਟ ਮੈਂ ਉਹਦੇ ਲਈ ਕੁਆਲੀਫਾਈ ਕਰਤਾ ਸੀ। ਬਟ ਉਦੋਂ ਮੈਨੂੰ ਕਿਸੇ ਚੰਗੀ ਗਾਈਡੈਂਸ ਦੀ ਵਜ੍ਹਾ ਨਾ ਹੋਣ ਕਰਕੇ ਤਾਂ ਉਦੋਂ ਮੇਰੇ ਕੋਲ ਫੈਡਰੇਸ਼ਨ ਦੀ ਇੱਕ ਆਈਡੀ ਨਹੀਂ ਸੀਗੀ, ਜਿਸ ਆਈਡੀ ਕਰਕੇ ਕਿ ਮਤਲਬ ਕਿ ਉਸ ਟਾਈਮ ਮੇਰੀ ਸਿਲੈਕਸ਼ਨ ਹੋਣ ਦੇ ਬਾਵਜੂਦ ਵੀ ਰਹਿ ਗਈ ਮੈਂ।
ਇਹ ਸੰਧਵਾ ਸਾਹਿਬ ਨੇ ਤੁਹਾਨੂੰ ਕੋਈ ਕੋਚ ਵਗੈਰਾ ਪ੍ਰੋਵਾਈਡ ਕਰਨ ਦੀ ਜਾਂ ਕੋਈ ਹੋਰ ਕੁਛ ਵੀ ਕੋਈ ਗੱਲ ਨਹੀਂ ਕਹੀ ਵੀ ਅਸੀਂ ਤੁਹਾਡੇ ਸਪੈਸ਼ਲ ਟ੍ਰੇਨਿੰਗ ਲਵਾਈ ਜਾਊਗੀ ਜਾਂ ਕੁਛ ਹੋਰ?
ਨਹੀਂ ਜੀ, ਇਦਾਂ ਦੀ ਕੋਈ ਗੱਲ ਹੋਈ ਨਹੀਂ ਹੈਗੀ, ਬਟ ਮੈਨੂੰ ਲੱਗਦਾ ਕਿ ਅਗਰ ਉਹ ਮੈਨੂੰ ਜੌਬ ਨਹੀਂ ਪ੍ਰੋਵਾਈਡ ਕਰਵਾ ਸਕਦੇ ਸੀ ਹਨਾ, ਤਾਂ ਉਹ ਮੇਰੇ ਲਈ ਇਦਾਂ ਦਾ ਕੋਈ ਮਤਲਬ ਕੁਝ ਚੰਗਾ ਕਰਕੇ ਜਾਂਦੇ ਕਿ ਜਿਹਦੇ ਨਾਲ ਕਿ ਮੈਂ ਇੱਕ ਚੰਗੀ ਪਲੇਅਰ ਤਾਂ ਬਣ ਸਕਦੀ।
ਹਾਂ।
ਚਲੋ ਮੈਂ ਸਟੱਡੀ ਕਰਦੀ ਹਾਂ, ਉਹਨਾਂ ਨੇ ਕਿਹਾ ਕਿ ਉਹ ਮੇਰੀ 1 ਸਾਲ ਦੀ ਫੀਸ ਪੇ ਕਰਨਗੇ, ਤਾਂ ਮੈਂ ਖੁਸ਼ ਹਾਂ ਉਸ ਚੀਜ਼ ਤੋਂ ਵੀ। ਬਟ ਅਗਰ ਮੈਨੂੰ ਕੋਈ ਕੋਚ ਪ੍ਰੋਵਾਈਡ ਹੋ ਜਾਂਦਾ ਤਾਂ ਸ਼ਾਇਦ ਮੇਰੇ ਲਈ ਬਹੁਤ ਜ਼ਿਆਦਾ ਬੈਟਰ ਹੁੰਦਾ।
ਹਾਂਜੀ, ਉਹ ਬੈਟਰ ਸੀਗਾ ਵੀ ਕੋਚ ਪ੍ਰੋਵਾਈਡ ਹੋ ਜਾਏ, ਕਿਉਂਕਿ ਆਪਾਂ ਵੀ ਅੱਗੇ ਆਪਦਾ ਅੱਗੇ ਵਧਣਾ ਹੈਗਾ, ਉਹਦੇ ਲਈ ਤਾਂ ਕੋਚ ਦੀ ਲੋੜ ਹੁੰਦੀ ਹੈ।
ਹਾਂਜੀ। ਹਾਂਜੀ, ਕਿਉਂਕਿ ਇਹ ਚੀਜ਼ਾਂ ਨਾ ਮੈਂ ਹੁਣ ਤੱਕ ਇੱਥੋਂ ਤੱਕ ਆਈ ਹਾਂ ਸਟੇਟ ਲੈਵਲ ਤੱਕ, ਅੱਜ ਤੱਕ ਮੈਨੂੰ ਕੋਈ ਵੀ ਚੰਗਾ ਕੋਚ ਨਹੀਂ ਮਿਲਿਆ ਹੈਗਾ। ਤੇ ਜੇ ਮੈਂ ਕਿਸੇ ਪ੍ਰੋਫੈਸ਼ਨਲ ਕੋਚਿੰਗ ਤੋਂ, ਮੈਨੂੰ ਇਹ ਚੀਜ਼ ਫੀਲ ਹੁੰਦੀ ਹੈ ਕਿ ਬਿਨਾਂ ਕਿਸੇ ਪ੍ਰੋਫੈਸ਼ਨਲ ਕੋਚਿੰਗ ਤੋਂ ਜੇ ਅਗਰ ਮੈਂ ਪੰਜਾਬ ਲੈਵਲ ਤੇ ਸਟੇਟ ਲੈਵਲ ਤੇ ਖੇਡ ਸਕਦੀ ਹਾਂ ਤਾਂ ਮੈਂ ਅੱਗੇ ਵੀ ਜਾ ਸਕਦੀ ਹਾਂ।
ਹਾਂਜੀ।
ਬਟ ਉਹਦੇ ਲਈ ਮੈਨੂੰ ਬਹੁਤ ਜ਼ਿਆਦਾ ਅੱਗੇ ਜਾਣ ਵਾਸਤੇ ਕਿਸੇ ਚੰਗੀ ਗਾਈਡੈਂਸ ਦੀ ਜ਼ਰੂਰਤ ਆ।
ਗਾਈਡੈਂਸ ਦੀ, ਹਾਂਜੀ।
ਹਾਂਜੀ, ਜੋ ਕਿ ਹੁਣ ਮੇਰੇ ਕੋਲ ਹੈ ਨਹੀਂ। ਹੁਣ ਮੈਂ ਕੱਲ ਦੇ ਜਦੋਂ ਉਹਨਾਂ ਨੇ ਸਾਡੇ ਘਰ ਆਉਣਾ ਸੀਗਾ ਤੇ ਮੈਂ ਬਹੁਤ ਖੁਸ਼ ਸੀ। ਮੈਨੂੰ ਐਂ ਲੱਗਦਾ ਸੀਗਾ ਕਿ ਸ਼ਾਇਦ ਉਹ ਸਾਡੇ ਘਰ ਆ ਰਹੇ ਨੇ ਹਨਾ, ਤਾਂ ਮੈਨੂੰ ਲੱਗਦਾ ਸੀਗਾ ਕਿ ਉਹ ਸ਼ਾਇਦ ਮੇਰੇ ਲਈ ਕੁਝ ਚੰਗਾ ਕਰਕੇ ਜਾਣਗੇ।
ਹਾਂਜੀ।
ਚਲੋ ਠੀਕ ਹੈ, ਉਹਨਾਂ ਨੂੰ ਜੋ ਉਹਨਾਂ ਨੂੰ ਸਹੀ ਲੱਗਿਆ ਉਹਨਾਂ ਨੇ ਮੇਰੇ ਲਈ ਕਰਿਆ, ਇਹਦੇ ਲਈ ਮੈਂ thank you ਕਰਦੀ ਹਾਂ ਉਹਨਾਂ ਦਾ। ਬਟ ਅਗਰ ਉਹ ਮੈਨੂੰ ਕੋਈ ਜੋਬ ਪ੍ਰੋਵਾਈਡ ਕਰਵਾ ਦੇਣਗੇ ਤਾਂ ਉਸ ਤੋਂ ਵੀ ਜ਼ਿਆਦਾ ਵਧੀਆ, ਨਹੀਂ ਤਾਂ ਮੈਂ ਚਾਹੁੰਦੀ ਹਾਂ ਕਿ ਉਹ ਮੇਰੇ ਲਈ ਇੱਕ ਵਧੀਆ ਕੋਚ ਤੇ ਮੇਰੀ ਸਪੋਰਟਸ ਦਾ ਜੋ ਵੀ ਮੈਂ ਖਰਚਾ ਹੋਊਗਾ ਉਹ ਉਹਨੂੰ ਮਤਲਬ ਕਿ ਐਕਸੈਪਟ ਕਰਨ ਤੇ ਮੈਨੂੰ ਦੇਣ ਉਹ ਚੀਜ਼।
ਹਾਂਜੀ। ਤੇ ਇੱਕ ਹੀ ਆਪਾਂ ਵੀ ਪਿੰਡ ਲੈਵਲ ਤੇ ਜੋ ਵੀ ਹੁੰਦਾ ਵੀ ਜਦੋਂ ਆਪਾਂ ਖੇਡਦੇ ਸੀਗੇ ਜਾਂ ਆਪਣੇ ਕੋਈ ਇਹੋ ਜਿਹੀਆਂ ਸੁਣਨੀਆਂ ਨਹੀਂ ਵੀ ਗੱਲਾਂ ਸੁਣਨ ਨੂੰ ਮਿਲਦੀਆਂ ਨਾ ਵੀ ਇਹ ਕੁੜੀਆਂ ਕੀ ਕਰ ਰਹੀ ਆ, ਆਪਣੇ ਮਾਤਾ ਪਿਤਾ ਨੂੰ ਵੀ ਸੁਣਨੀਆਂ ਪੈਂਦੀਆਂ ਵੀ ਇਹ ਤਾਂ ਐਵੇਂ ਬਸ ਫਿਰਦੇ ਹੈਗੇ, ਇਹ ਉਸ ਤਰ੍ਹਾਂ ਦੀਆਂ ਕੋਈ ਮੁਸ਼ਕਲਾਂ ਆਈਆਂ ਤੁਹਾਨੂੰ ਸਾਹਮਣੇ 'ਚ ਕੇ?
ਹਾਂਜੀ, ਬਹੁਤ ਜ਼ਿਆਦਾ ਮੁਸ਼ਕਲਾਂ ਆਈਆਂ ਇੱਦਾਂ ਦੀਆਂ ਵੀ, ਮੈਂ ਬਹੁਤ ਸਾਰੀਆਂ ਚੀਜ਼ਾਂ ਨੂੰ ਫੇਸ ਕਰਕੇ ਆਈ ਆਂਗੀ ਇੱਥੋਂ ਤੱਕ ਹਨਾ।
ਬਟ ਅੱਜ ਮੇਰਾ ਇੱਕ ਅੱਛਾ ਲੈਵਲ ਹੈਗਾ, ਅੱਜ ਮੈਨੂੰ ਕੋਈ ਕੁਝ ਕਹਿ ਨਹੀਂ ਸਕਦਾ, ਮੈਨੂੰ ਇਸ ਚੀਜ਼ ਦਾ ਖੁਦ ਤੇ ਮਾਣ ਹੈਗਾ।
ਕਿਸ ਤਰ੍ਹਾਂ ਦੀਆਂ ਗੱਲਾਂ ਸੁਣਨ ਚਾਹੀਦੀਆਂ ਵੀ ਆਪਾਂ ਕਹਿ ਦਈਏ?
ਜਿੱਦਾਂ ਕਿ ਲੋਕ, ਮੈਂ ਪਹਿਲਾਂ ਡੀਮੋਟੀਵੇਟ ਹੋਈ ਹਾਂ ਇਹਨਾਂ ਚੀਜ਼ਾਂ ਤੋਂ। ਜਦੋਂ ਮੈਂ 8th ਤੋਂ ਗੇਮ ਸਟਾਰਟ ਕਰੀ ਸੀ, ਫਿਰ ਮੈਂ 10th ਤੱਕ 2 ਸਾਲ ਗੇਮ ਕਰੀ ਆ। ਉਸ ਤੋਂ ਬਾਅਦ ਫਿਰ ਜਿੱਦਾਂ ਹੀ ਮੈਂ ਪਲੱਸ 2 'ਚ ਹੋਈ ਤਾਂ ਲੋਕ ਇਹ ਚੀਜ਼ ਕਹਿਣ ਲੱਗ ਗਏ ਸੀਗੇ ਕਿ ਅਗਰ ਤੇਰੇ ਕੋਲ ਮੈਡਲ ਹੈਗੇ ਆ ਪਰ ਸਰਟੀਫਿਕੇਟਸ ਨਹੀਂ ਹੈਗੇ ਹਨਾ, ਤਾਂ ਉਹਨਾਂ ਦਾ ਕੋਈ ਮਤਲਬ ਨਹੀਂ ਹੈਗਾ, ਤੈਨੂੰ ਕਿਸੇ ਨੇ ਜੌਬ ਨਹੀਂ ਦੇਣੀ ਹੈਗੀ।
ਹਾਂਜੀ,
ਤਾਂ ਇਹ ਚੀਜ਼ਾਂ ਤੋਂ ਮੈਂ ਡੀਮੋਟੀਵੇਟ ਹੋ ਕੇ ਮੈਂ ਛੱਡਤੀ ਸੀ ਗੇਮ। ਉਸ ਤੋਂ ਬਾਅਦ ਮੈਂ ਕਾਲਜ ਲੈਵਲ ਤੇ ਜਾ ਕੇ ਮਤਲਬ ਕਿ ਖੇਡੀ ਹਾਂ। ਕਾਲਜ ਲੈਵਲ ਤੇ ਵੀ ਮੇਰੇ ਕਾਫੀ ਮੈਡਲ ਨੇ। ਤੇ ਮੈਨੂੰ ਇਹ ਚੀਜ਼ ਲੱਗਦੀ ਹੈ ਕਿ ਹੋਰ ਵੀ ਕਾਫੀ ਚੀਜ਼ਾਂ ਨੂੰ ਫੇਸ ਕਰਨਾ ਪਿਆ। ਲੋਕ ਇਹ ਵੀ ਚੀਜ਼, ਜਦੋਂ ਮੈਂ ਥੋੜ੍ਹਾ ਜਿਹਾ ਹਾਈ ਲੈਵਲ ਤੇ ਖੇਡਣ ਲੱਗੀ ਤਾਂ ਲੋਕ ਮੈਨੂੰ ਇੱਥੋਂ ਤੱਕ ਇਹ ਵੀ ਚੀਜ਼ ਕਹਿ ਦਿੰਦੇ ਹੁੰਦੇ ਸੀ ਕਿ ਇਹਨੂੰ ਕੱਪੜੇ ਪਾਉਣ ਦੀ ਸੈਂਸ ਨਹੀਂ ਹੈਗੀ।
ਹਾਂਜੀ
ਬਟ ਮੈਂ ਇਹਨਾਂ ਚੀਜ਼ਾਂ ਨੂੰ ਕਦੀ ਦਿਲ ਤੇ ਨਹੀਂ ਲਾਇਆ ਸੀਗਾ। ਮੈਨੂੰ ਐਵੇਂ ਲੱਗਦਾ ਹੁੰਦਾ ਸੀਗਾ ਕਿ ਅਗਰ ਆਪਾਂ ਅੱਗੇ ਜਾਣਾ ਤਾਂ ਮੈਂ ਲੋਕਾਂ ਦੀ ਕੋਈ ਗੱਲ ਸੁਣਨੀ ਨਹੀਂ ਹੈਗੀ। ਜੇ ਮੈਂ ਲੋਕਾਂ ਦੀਆਂ ਗੱਲਾਂ ਸੁਣ ਕੇ ਉਹਨਾਂ ਨੂੰ ਜਵਾਬ ਦਊਂਗੀ ਤਾਂ ਫਿਰ ਮੈਂ ਉਹਨਾਂ ਜੋਗੀ ਰਹਿ ਜਾਊਂਗੀ। ਇਸ ਕਰਕੇ ਮੈਂ ਇਹਨਾਂ ਚੀਜ਼ਾਂ ਨੂੰ ਨੈਗੇਟਿਵਿਟੀ 'ਚ ਕਦੇ ਨਹੀਂ ਲਿਆ।
ਹਾਂਜੀ, ਕੱਪੜੇ ਪਾਉਣ ਦੀ ਸੈਂਸ ਹੈ ਨਹੀਂ ਜਾਂ ਕੁਛ ਵੀ ਇਸ ਤਰ੍ਹਾਂ ਦਾ ਬਹੁਤ ਫੇਸ ਕਰਨੀ ਮਿਲੇ।
ਹਾਂਜੀ, ਬਹੁਤ ਜ਼ਿਆਦਾ।
ਤੇ ਇੱਕ ਹੀ ਆਪਾਂ ਇੱਕ ਮਿੰਟ ਪੌਜ਼ ਕਰੀ। ਆਪਾਂ ਹੀ ਜਦੋਂ ਰਨਿੰਗ ਵਗੈਰਾ ਕਰਨ ਜਾਂਦੇ ਸੀ ਜਾਂ ਕੁਛ ਵੀ ਸੀ, ਆਪਾਂ ਆਪਦੀ ਉਹ ਕਰਦੇ ਸੀਗੇ ਵੀ ਟ੍ਰੇਨਿੰਗ ਕਰਦੇ ਸੀਗੇ, ਤੇ ਉਦੋਂ ਪਿੰਡ ਵਾਲਿਆਂ ਵੱਲੋਂ ਆਪਾਂ ਨੂੰ ਕੋਈ ਸਹਿਯੋਗ ਦਿੱਤਾ ਗਿਆ ਜਾਂ ਕੁਛ?
ਹਾਂਜੀ। ਨਹੀਂ ਜੀ, ਇੱਦਾਂ ਦਾ ਕੁਛ ਨਹੀਂ ਹੋਇਆਗਾ ਕਿ ਪਿੰਡ ਵਾਲਿਆਂ ਨੂੰ, ਮੈਨੂੰ ਜਿੱਥੋਂ ਤੱਕ ਮੈਨੂੰ ਪਤਾ ਗਾ, ਕਿਉਂਕਿ ਮੈਨੂੰ ਬਹੁਤ ਸਾਰੇ ਲੋਕ ਜਾਣਦੇ ਨੇ, ਇਹੋ ਜਿਹਾ ਕੋਈ ਹੈ ਨਹੀਂ ਵੀ ਜਿਹਨੇ ਕਦੀ ਮੈਨੂੰ ਫੇਸ ਨਹੀਂ ਕਰਿਆ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਇੱਦਾਂ ਦਾ ਕਦੀ ਕੁਛ ਹੋਇਆ ਨਹੀਂ ਹੈਗਾ ਜਿਨ੍ਹਾਂ ਨੇ ਕਦੀ ਕਿ ਖੁਦ ਆ ਕੇ ਮੈਨੂੰ ਹੈਲਪ ਕਰਨ ਦੀ ਕੋਸ਼ਿਸ਼ ਕਰੀ ਹੋਵੇ ਜਾਂ ਉਹਨਾਂ ਨੇ ਇਹਨਾਂ ਚੀਜ਼ਾਂ ਨੂੰ ਸੋਚਿਆ ਹੋਵੇ ਕਿ ਇਸ ਕੁੜੀ ਦੀ ਹੈਲਪ ਕਰਨੀ ਚਾਹੀਦੀ ਹੈ। ਇੱਥੋਂ ਤੱਕ ਕਿ ਜਦੋਂ ਕਿ ਹੁਣ ਮੇਰੀਆਂ ਇੰਨੀਆਂ ਵੀਡੀਓ ਵਾਇਰਲ ਹੋਣ ਤੋਂ ਬਾਅਦ ਜਦੋਂ ਕਿ ਕੁਛ ਲੋਕਾਂ ਨੇ ਸਾਡੀ ਹੈਲਪ ਕਰਨੀ ਚਾਹੀ ਤਾਂ ਪਿੰਡ ਵਾਲਿਆਂ ਨੇ ਇਹ ਵੀ ਜਵਾਬ ਦਿੱਤਾ ਸੀਗਾ ਉਹਨਾਂ ਨੂੰ ਕਿ ਸਾਡੇ ਪਿੰਡ ਵਿੱਚ ਇੱਦਾਂ ਦੀ ਕੋਈ ਕੁੜੀ ਹੀ ਨਹੀਂ ਹੈਗੀ। ਤਾਂ ਉਹ ਚੀਜ਼ਾਂ ਮੈਨੂੰ ਬਹੁਤ ਜ਼ਿਆਦਾ ਬੁਰੀਆਂ ਲੱਗੀਆਂ।
ਹਾਂਜੀ।
ਅਗਰ ਉਹ ਨਹੀਂ ਮੇਰੀ ਹੈਲਪ ਕਰ ਸਕਦੇ ਸੀਗੇ ਤਾਂ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਉਹਨਾਂ ਤੋਂ।
ਨਹੀਂ, ਉਹਨਾਂ ਨੇ ਕਿਹਨਾਂ ਨੂੰ ਕਿਹਾ ਜੀ ਵੀ ਇਹ ਇਸ ਤਰ੍ਹਾਂ ਦੇ ਕੁੜੀ ਹੈ ਨਹੀਂ ਰਨਿੰਗ ਵਗੈਰਾ ਵਾਲੀ ਤਾਂ?
ਹਾਂਜੀ, ਜਿੱਦਾਂ ਕੁਛ ਸਿੱਖ ਯੂਨਾਈਟਿਡ ਸਿੱਖ ਵਾਲੇ ਸੀਗੇ ਆਏ, ਤਾਂ ਉਹਨਾਂ ਨੇ ਮਤਲਬ ਕਿ ਕਾਫੀ ਦੂਰ ਤੋਂ ਮੇਰਾ ਨੰਬਰ ਲਿਆ ਸੀ।
ਹਾਂਜੀ, ਨਿਊਜ਼ ਵਾਲੇ ਆਏ ਸੀ?
ਹਾਂਜੀ, ਉਹਨਾਂ ਨੂੰ ਅਮੈਰੀਕਾ ਦੀ ਕੋਈ ਫੈਡਰੇਸ਼ਨ ਉਹ ਆ, ਆਰਗੇਨਾਈਜੇਸ਼ਨ ਆ, ਤਾਂ ਉਹ ਮਤਲਬ ਕਿ ਸਿੱਖ ਬੱਚਿਆਂ ਦੀ ਹੈਲਪ ਕਰਦੇ ਨੇ।
ਅੱਛਾ, ਹਾਂਜੀ
ਤਾਂ ਉਹਨਾਂ ਨੇ ਬਹੁਤ ਮੁਸ਼ਕਿਲ ਨਾਲ ਮੇਰਾ ਨੰਬਰ ਲਿਆ ਸੀਗਾ ਤੇ ਫਿਰ ਉਹਨਾਂ ਤੋਂ ਗਾਂਹ ਦੀ ਗਾਂਹ ਉਹਨਾਂ ਨੂੰ ਪੂਰਾ ਇੱਕ ਹਫ਼ਤਾ ਲੱਗ ਗਿਆ ਸੀਗਾ ਮੇਰੇ ਤੱਕ ਪਹੁੰਚਣ ਤੇ।
ਹਾਂਜੀ।
ਤਾਂ ਉਹਨਾਂ ਨੇ ਜਦੋਂ ਆਪਣੇ ਪਿੰਡ ਵਿੱਚ ਕਾਲ ਕਰੀ ਤਾਂ ਪਿੰਡ ਵਾਲਿਆਂ ਨੇ ਇਹ ਚੀਜ਼ ਕਹਿਤੀ ਕਿ ਇੱਦਾਂ ਦੀ ਕੋਈ ਕੁੜੀ ਹੈ ਨਹੀਂ ਸਾਡੇ ਪਿੰਡ ਵਿੱਚ।
ਇਹ ਕਾਲ ਵਗੈਰਾ ਕਿੱਥੇ ਆਈ ਸੀ ਆਪਾਂ ਸਰਪੰਚ ਮੈਂਬਰ ਜਾਂ ਕਿਤੇ ਹੋਰ?
ਨਹੀਂ ਜੀ, ਸਰਪੰਚ ਮੈਂਬਰ ਨਹੀਂ, ਜਿੱਦਾਂ ਕਿ ਆਪਾਂ ਦੇਖ ਲਈਏ ਕੁਲਤਾਰ ਸਿੰਘ ਸੰਧਵਾ ਨੇ ਹਨਾ, ਉਹਨਾਂ ਦੇ ਜਿਹੜੇ ਨੋਨ ਨੇ ਪਰਸਨ ਜਾਂ ਮਤਲਬ ਕਿ ਉਹਨਾਂ ਨਾਲ ਥੋੜਾ ਬਹੁਤਾ ਬੈਠਦੇ ਉੱਠਦੇ ਨੇ।
ਹਾਂਜੀ, ਵੀ ਵਰਕਰ ਨੇ ਜਿਵੇਂ ਆਪਾਂ ਕਹਿ ਦਈਏ ਵਰਕਰ ਨੇ।
ਹਾਂਜੀ, ਬੈਠਦੇ ਉੱਠਦੇ ਨੇ, ਤਾਂ ਉਹਨਾਂ ਕੋਲੋਂ ਕਾਲ ਆਈ ਸੀਗੀ ਤਾਂ ਉਹਨਾਂ ਨੇ ਅੱਗੇ ਆਪਣੇ ਪਿੰਡ ਵਿੱਚ ਕੰਟੈਕਟ ਕਰਨ ਦੀ ਕੋਸ਼ਿਸ਼ ਕਰੀ ਸੀ। ਬਟ ਕਿਸੇ ਬੰਦੇ ਨੇ ਇਹ ਚੀਜ਼ ਵੀ 2 ਤੋਂ 3 4 ਲੋਕ ਇਹੋ ਜਿਹੇ ਸੀ ਜਿਨ੍ਹਾਂ ਨੇ ਇਹ ਸਿੱਧਾ ਜਵਾਬ ਦਿੱਤਾ ਕਿ ਅਸੀਂ ਜਾਣਦੇ ਨਹੀਂ ਹੈਗੇ ਉਸ ਕੁੜੀ ਨੂੰ, ਸਾਡੇ ਪਿੰਡ ਵਿੱਚ ਇੱਦਾਂ ਦੀ ਕੋਈ ਕੁੜੀ ਨਹੀਂ ਹੈਗੀ।
ਇਸ ਤੋਂ ਬਾਅਦ ਹੀ ਆਪਣਾ ਕਿਵੇਂ ਕੰਟੈਕਟ ਹੋਇਆ ਉਹਨਾਂ ਕੁਲਤਾਰ ਸਿੰਘ ਸੰਧਵਾ ਦਾ?
ਹਾਂਜੀ, ਉਸ ਤੋਂ ਬਾਅਦ ਫਿਰ ਉਹਨਾਂ ਦੀ ਸਿੱਧੀ ਪਤਾ, ਉਹਨਾਂ ਨੇ I think ਕਿਸੇ ਚੈਨਲ ਤੋਂ ਮੇਰੀ ਕਾਲ ਨੰਬਰ ਲਿਆ ਤਾਂ ਫਿਰ ਉਹਨਾਂ ਨੇ ਸਿੱਧਾ ਕੰਟੈਕਟ ਕਰਿਆ ਸੀਗਾ ਮੇਰੇ ਨਾਲ।
ਫਿਰ ਉਹ ਆਏ, ਮਤਲਬ ਕਿ ਮੈਂ ਉਹਨਾਂ ਦੀ ਵੀ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਆ ਕੇ ਫਸਟ ਟਾਈਮ ਹਨਾ ਮੇਰੀ ਖਬਰ ਲਈ, ਉਹਨਾਂ ਨੇ ਮੇਰੀ ਫੀਸ ਵੀ ਫਿਲ ਕਰੀ ਜਿਹੜੀ ਮੇਰੀ ਪੈਂਡਿੰਗ ਫੀਸ ਰਹਿੰਦੀ ਸੀ। ਤੇ ਮੈਂ thank you ਕਰਦੀ ਹਾਂ ਯੂਨਾਈਟਿਡ ਸਿੱਖ ਦਾ ਵੀ, ਜਿਨ੍ਹਾਂ ਨੇ ਮੇਰੇ ਕੋਲ ਆ ਕੇ ਮੇਰੀ ਖਬਰ ਲੈਣ ਦੀ ਕੋਸ਼ਿਸ਼ ਕਰੀ, ਮੈਨੂੰ ਸਹਿਯੋਗ ਦਿੱਤਾ, ਮੇਰੀ ਹੈਲਪ ਕਰੀ। ਬਹੁਤ ਧੰਨਵਾਦੀ ਹਾਂ ਮੈਂ ਉਹਨਾਂ ਦੀ ਵੀ।
ਤੇ ਹੁਣ ਆਪਣੇ ਵੀ ਸਰਕਾਰ ਤੋਂ ਕੀ ਮੰਗ ਹੈ? ਜੇ ਆਪਾਂ ਵੀ ਕੁਝ ਕਹਿਣਾ ਚਾਹੀਏ ਸਰਕਾਰ ਨੂੰ ਤਾਂ ਆਪਾਂ ਕੀ ਮੰਗ ਕਰਨਾ ਚਾਹਾਂਗੇ ਉਹਦੇ ਲਈ?
ਹਾਂਜੀ, ਸਰਕਾਰ ਤੋਂ ਤਾਂ ਮੇਰੀ ਇਹੀ ਮੰਗ ਸੀਗੀ ਪਹਿਲਾਂ ਵੀ, ਕਿਉਂਕਿ ਮੈਨੂੰ ਐਂ ਲੱਗਦਾ ਕਿ ਅਗਰ ਮੇਰੇ ਕੋਲ ਕੋਈ ਜੌਬ ਹੁੰਦੀ ਤਾਂ ਮੈਂ ਆਪਦੀ ਸਟੱਡੀ ਨੂੰ, ਆਪਦੀ ਗੇਮ ਨੂੰ ਬਹੁਤ ਅੱਗੇ ਲੈ ਕੇ ਜਾ ਸਕਦੀ ਸੀ। ਕਿਉਂਕਿ ਜੇ ਮੈਂ ਇਸ ਪੈਸਿਆਂ ਨਾਲ ਦੇਖਾਂ ਜਾਂ ਕੋਈ ਅਦਰ ਵੀ ਮੇਰੀ ਹੈਲਪ ਕਰਦਾ ਤਾਂ ਹੋਰ ਵੀ ਬਹੁਤ ਜ਼ਿਆਦਾ ਖਰਚੇ ਹੁੰਦੇ ਨੇ, ਇਕੱਲੀ ਸਟੱਡੀ ਹੀ ਨਹੀਂ ਹੁੰਦੀ ਹੈ ਨਾ। ਤਾਂ ਮੈਂ ਉਹਨਾਂ ਤੋਂ ਇਹੀ ਹੈਲਪ ਮੰਗਣ ਦੀ ਕੋਸ਼ਿਸ਼ ਕਰਦੀ ਹਾਂ, ਰਿਕੁਐਸਟ ਕਰਦੀ ਹਾਂ ਉਹਨਾਂ ਤੋਂ ਕਿ ਅਗਰ ਉਹ ਮੇਰੇ ਲਈ ਕੁਝ ਕਰ ਸਕਦੇ ਨੇ ਤਾਂ ਪਲੀਜ਼ ਮੈਨੂੰ ਕੋਈ ਵੀ ਜੌਬ ਪ੍ਰੋਵਾਈਡ ਕਰ ਦੇਣ, ਜਿਹਦੇ ਨਾਲ ਕਿ ਮੇਰਾ ਤੇ ਮੇਰੇ ਘਰਦਿਆਂ ਦਾ ਜੋ ਵੀ ਆ ਹਨਾ ਉਹ ਸਰਕਲ ਹੈ ਕਿ ਈਜ਼ੀਲੀ ਚੱਲ ਸਕੇ।
ਅਭੀ ਟ੍ਰੇਨਿੰਗ ਤੇ ਵੀ ਤੁਸੀਂ ਆਪਦਾ ਕੋਈ ਉਹ ਕਹਿਣਾ ਚਾਹੋਗੇ ਵੀ ਕੋਚ ਵਗੈਰਾ ਦਾ ਕੁਛ?
ਹਾਂਜੀ, ਮੈਂ ਇਹੀ ਚੀਜ਼ ਕਹਿਣਾ ਚਾਹੁੰਦੀ ਹਾਂ ਕਿ ਅਗਰ ਉਹ ਮੈਨੂੰ ਕੋਈ ਜੌਬ ਪ੍ਰੋਵਾਈਡ ਨਹੀਂ ਕਰਵਾ ਸਕਦੇ ਤਾਂ ਪਲੀਜ਼ ਉਹ ਮੈਨੂੰ ਕੋਈ ਬੈਟਰ ਤੋਂ ਬੈਟਰ ਕੋਚ ਦੀ ਹਨਾ ਮੈਂ ਕੋਚਿੰਗ ਲੈ ਸਕਾਂ, ਮੈਨੂੰ ਇਦਾਂ ਦਾ ਕੋਈ ਕੋਚ ਪ੍ਰੋਵਾਈਡ ਕਰਵਾਉਣ।
ਠੀਕ ਹੈ, ਵੀ ਤੁਹਾਡੇ ਵੀ ਸੈਮੀਨਾਰ ਲੱਗਣੇ ਚਾਹੀਦੇ ਜਿਹੜੇ ਐਥਲੈਟਿਕਸ ਦੇ ਹੁੰਦੇ ਆ।
ਹਾਂਜੀ।
ਵੀ ਇਸ ਤਰ੍ਹਾਂ ਦਾ ਜੀ ਵੀ ਮੰਗ ਕਰਦੇ ਹੋ ਵੀ ਹੋਣੀ ਚਾਹੀਦੀ ਹੈ ਇਸ ਤਰ੍ਹਾਂ?
ਹਾਂਜੀ, ਮੈਂ ਕਿਉਂਕਿ ਇਹਨਾਂ ਚੀਜ਼ਾਂ ਨੂੰ ਫੇਸ ਕਰਕੇ ਜਿਹੜੀ ਚੀਜ਼ ਦਾ ਮੇਰਾ ਡ੍ਰੀਮ ਸੀਗਾ, ਜਿੱਥੇ ਮੈਨੂੰ ਅੱਜ 12 ਤੋਂ 13 ਸਾਲ ਲੱਗ ਗਏ ਨੇ ਇੱਥੋਂ ਤੱਕ ਪਹੁੰਚਣ ਤੱਕ ਹੀ ਹਨਾ, ਤਾਂ ਮੈਂ ਇਹ ਚੀਜ਼ ਚਾਹੁੰਦੀ ਹਾਂ ਕਿ ਅਗਰ ਮੈਂ ਆਪਦੇ ਟੈਲੈਂਟ ਤੇ ਇੱਥੋਂ ਤੱਕ ਆ ਗਈ ਹਾਂ ਤਾਂ ਪਲੀਜ਼ ਉਹਨਾਂ ਨੂੰ ਮੇਰੀ ਥੋੜੀ ਜਿਹੀ ਤਾਂ ਹੈਲਪ ਕਰਨੀ ਚਾਹੀਦੀ ਹੈ ਕਿ ਮੈਂ ਹੋਰ ਅੱਗੇ ਵੱਧ ਸਕਾਂ।
ਹਾਂਜੀ।
ਕਿਉਂਕਿ ਮੇਰਾ ਡ੍ਰੀਮ ਸੀਗਾ ਕਿ ਮੈਂ ਹਾਈ ਲੈਵਲ ਤੇ ਖੇਡਾਂ ਤੇ ਹੁਣ ਮੇਰੀ ਏਜ ਵੀ ਕਾਫੀ ਹੋ ਚੁੱਕੀ ਆ। ਅਗਰ ਮੈਂ ਖੁਦ ਹੀ ਮਿਹਨਤ ਕਰਦੀ ਰਹੂੰਗੀ, ਇਹਨਾਂ ਚੀਜ਼ਾਂ ਨੂੰ ਫੇਸ ਕਰਦੀ ਰਹੂੰਗੀ, ਤਾਂ ਮੈਨੂੰ ਲੱਗਦਾ ਨਹੀਂ ਕਿ ਮੈਂ ਉਹ ਡ੍ਰੀਮ ਪੂਰੇ ਕਰ ਸਕਦੀ ਹਾਂ।
ਹਾਂਜੀ, ਜਦੋਂ ਕਿ ਕੁਲਤਾਰ ਸਿੰਘ ਸੰਧਵਾ ਨੇ ਆਪਾਂ ਨੂੰ ਲੱਖ ਰੁਪਇਆ ਵੀ ਦੇਣ ਦੀ ਗੱਲ ਕੀਤੀ ਤਾਂ ਆਪਣੇ ਮਾਤਾ ਪਿਤਾ ਦਾ ਕੀ ਜਵਾਬ ਸੀ ਉਸ ਤੇ?
ਹਾਂਜੀ, ਮਦਰ ਫਾਦਰ ਇਹ ਚਾਹੁੰਦੇ ਸੀ ਕਿ ਅਗਰ ਮੈਨੂੰ ਕੋਈ ਜੌਬ ਪ੍ਰੋਵਾਈਡ ਹੋ ਜਾਂਦੀ ਆ ਤਾਂ ਉਹਦੇ ਨਾਲ ਮੇਰੀ ਤੇ ਉਹਨਾਂ ਦੀ ਜਿਹੜੀ ਲਾਈਫ ਆ ਉਹ ਥੋੜੀ ਸੌਖੀ ਹੋ ਸਕਦੀ ਆ। ਕਿਉਂਕਿ ਮੇਰੇ ਮਦਰ ਨੇ ਹਨਾ ਉਹ ਹਾਫ ਬ੍ਰੇਨ ਉਹਨਾਂ ਦਾ ਡੈਮੇਜ ਆ ਤੇ ਉਹਨਾਂ ਦਾ ਵੀ ਉਹ ਬਿਮਾਰ ਹੀ ਰਹਿੰਦੇ ਨੇ ਜ਼ਿਆਦਾ, ਉਹਨਾਂ ਦਾ ਵੀ ਐਵੇਂ ਹੈ ਨੀਗਾ ਕਿ ਉਹ ਠੀਕ ਹੀ ਰਹਿੰਦੇ ਆ, ਤੇ ਇੱਕ ਜਣੇ ਨੂੰ ਤਾਂ ਉਹਨਾਂ ਦੇ ਨਾਲ ਹੀ ਰਹਿਣਾ ਪੈਂਦਾ ਗਾ। ਤੇ ਫਿਰ ਫਾਦਰ ਵੀ ਆ, ਉਹ ਕੀ ਲੇਬਰ ਕਰਦੇ ਨੇ, ਜਿਸ ਕਰਕੇ ਕਿ ਉਹ ਇਹ ਚੀਜ਼ ਚਾਹੁੰਦੇ ਸੀਗੇ ਕਿ ਅਗਰ ਮੈਨੂੰ ਕੋਈ ਜੌਬ ਪ੍ਰੋਵਾਈਡ ਹੋ ਜਾਂਦੀ ਤਾਂ ਮੈਂ ਤੇ ਮੇਰੀ ਲਾਈਫ ਤੇ ਉਹਨਾਂ ਦੀ ਲਾਈਫ ਥੋੜੀ ਸੌਖੀ ਹੋ ਸਕਦੀ ਸੀ।
ਹਾਂਜੀ। ਇਹ ਕੀ ਜਿਵੇਂ ਆਪਾਂ ਮੰਨ ਕੇ ਚੱਲੋ ਵੀ ਆਪਾਂ ਨੂੰ ਲੱਖ ਰੁਪਇਆ ਵੀ ਮਿਲ ਗਿਆ, ਬਾਅਦ ਚ ਆਪਾਂ ਨੂੰ ਘਰਾਂ 'ਚ ਇਹ ਗੱਲਾਂ ਹੋਣ ਲੱਗ ਜਾਂਦੀਆਂ ਵੀ ਬਹੁਤ ਖੇਡ ਕੁੱਦ ਹੋ ਗਈ, ਵੀ ਆਪਾਂ ਗੁੜੀਆ ਦਾ ਵਿਆਹ ਕਰ ਦਈਏ, ਜਾਂ ਰਿਸ਼ਤੇਦਾਰਾਂ ਵੱਲੋਂ ਕਿਹਾ ਜਾਂਦਾ, ਜਾਂ ਪਹਿਲਾਂ ਇਹੋ ਜਿਹੀ ਕੋਈ ਗੱਲ ਹੋਈ ਹੋਵੇ ਜਦੋਂ ਆਪਾਂ ਟ੍ਰੇਨਿੰਗ ਕਰਦੇ ਸੀ, ਜਾਂ ਇਸ ਤੋਂ ਇਲਾਵਾ ਕੁਛ ਵੀ ਗੱਲ ਹੁੰਦੀ ਹੈ ਨਾ ਵੀ ਕੀ ਕੀ ਲੈਣਾ ਖੇਡ ਕੁੱਦ ਤੋਂ, ਆਪਾਂ ਵਿਆਹ ਕਰ ਦਿੰਦੇ ਆ।
ਹਾਂਜੀ। ਨਹੀਂ ਜੀ, ਗੱਲ ਇਦਾਂ ਦੀ ਸੀਗੀ ਕਿ ਪਹਿਲਾਂ ਤਾਂ ਜਦੋਂ ਮੈਂ ਥੋੜੀ ਛੋਟੀ ਸੀਗੀ ਹਨਾ, ਉਦੋਂ ਤਾਂ ਚਲੋ ਮੈਂ ਛੋਟੀ ਹੀ ਸੀ, ਉਦੋਂ ਤਾਂ ਮਦਰ ਫਾਦਰ ਨੇ ਕੀ ਮੈਰਿਜ ਦੀ ਗੱਲ ਕਰਨੀ ਸੀ।
ਹਾਂਜੀ।
ਉਸ ਤੋਂ ਬਾਅਦ ਜਦੋਂ ਮੈਂ ਥੋੜਾ ਜਿਹਾ ਹਾਈ ਲੈਵਲ ਤੇ ਖੇਡਣ ਲੱਗੀ ਤਾਂ ਉਹਨਾਂ ਨੂੰ ਵੀ ਥੋੜੀ ਮੇਰੀ ਮਤਲਬ ਕਿ ਮੇਰੀ ਲਾਈਫ ਤੇ ਮੇਰੇ ਲੈਵਲ ਦਾ ਥੋੜਾ ਜਿਹਾ ਇਹ ਫੀਲ ਹੋਇਆ ਕਿ ਨਹੀਂ ਵੀ ਕੁੜੀ, ਉਹਨਾਂ ਨੂੰ ਇਹ ਚੀਜ਼ ਲੱਗਦਾ ਹੈਗਾ ਕਿ ਮੈਂ ਕੁਝ ਕਰ ਸਕਦੀ ਹਾਂ ਆਪਦੀ ਜ਼ਿੰਦਗੀ 'ਚ, ਤਾਂ ਉਹਨਾਂ ਨੇ ਕਦੇ ਮੇਰੇ ਨਾਲ ਮੈਰਿਜ ਦੀ ਗੱਲ ਨਹੀਂ ਕਰੀ ਹੈਗੀ।
ਕਰ ਸਕਦੇ।
ਤੇ ਮੈਂ ਵੀ ਉਹਨਾਂ ਨੂੰ ਇਹ ਚੀਜ਼ ਕਹਿ ਰੱਖੀ ਹੈ ਕਿ ਜਦੋਂ ਤੱਕ ਮੈਂ ਖੁਦ ਸਟੈਂਡ ਨਹੀਂ ਹੋ ਜਾਂਦੀ ਤਾਂ ਮੈਂ ਮੈਰਿਜ ਨਹੀਂ ਕਰਨੀ।
ਹੁਣ ਇਹ ਆਪਣਾ ਅੱਗੇ ਦਾ ਕੀ ਪਲਾਨ, ਆਪਾਂ ਅੱਗੇ ਕੀ ਕਰਨਾ ਚਾਹਾਂਗੇ?
ਹਾਂਜੀ, ਅੱਗੇ ਦਾ ਪਲਾਨ ਤਾਂ ਇਹੀ ਸੀਗਾ ਵੀ ਅਗਰ ਕੋਈ ਜੌਬ ਪ੍ਰੋਵਾਈਡ ਹੋ ਜਾਂਦੀ ਤਾਂ ਮੈਂ ਬੀਪੀਐਡ ਕਲੀਅਰ ਕਰਨ ਤੋਂ ਬਾਅਦ ਮੈਂ ਐਮਪੀਐਡ ਕਰਨਾ ਚਾਹੁੰਦੀ ਸੀਗੀ। ਬਟ ਹੁਣ ਉਹ ਕੁਲਤਾਰ ਸਿੰਘ ਸੰਧਵਾ ਜੀ ਸਾਡੇ ਘਰ ਆਏ ਸੀਗੇ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਉਹ ਇੱਕ ਸਾਲ ਦੀ ਮੇਰੀ ਫੀਸ ਪੇ ਕਰਨਗੇ, ਤਾਂ ਮੈਨੂੰ ਲੱਗਦਾ ਨਹੀਂਗਾ ਕਿ ਇੱਕ ਸਾਲ ਬਾਅਦ ਫਿਰ ਮੈਂ ਅੱਗੇ ਸਟੱਡੀ ਬਾਰੇ ਸੋਚ ਸਕਦੀ ਆਂਗੀ। ਤੇ ਇਸ ਕਰਕੇ ਮੈਂ ਜਿਹੜਾ ਮੇਰਾ ਸਾਲ ਹੈਗਾ ਉਹਦੇ 'ਚ ਮੈਂ ਵਧੀਆ ਮਨ ਲਾ ਕੇ ਸਟੱਡੀ ਕਰੂੰਗੀ ਤੇ ਮੈਂ ਆਪਦੀ ਗੇਮ ਨੂੰ ਵੀ ਕੰਟੀਨਿਊ ਕਰਨ ਦੀ ਕੋਸ਼ਿਸ਼ ਕਰੂੰਗੀ।
ਹਾਂਜੀ, ਵੀ ਆਪਾਂ ਜੌਬ ਦੇ ਨਾਲ ਵੀ ਆਪਾਂ ਜੇ ਸਰਕਾਰ ਆਪਾਂ ਨੂੰ ਜੌਬ ਪ੍ਰੋਵਾਈਡ ਕਰਾਉਂਦੀ ਹੈ ਤਾਂ ਆਪਾਂ ਵੀ ਆਪਦੀ ਟ੍ਰੇਨਿੰਗ ਜਾਰੀ ਰੱਖਾਂਗੇ।
ਹਾਂਜੀ, ਅਗਰ ਮੈਨੂੰ ਇਦਾਂ ਦਾ ਕੋਈ ਸੀਨ ਬਣਦਾ ਕਿ ਅਗਰ ਉਹ ਮੈਨੂੰ ਜੌਬ ਪ੍ਰੋਵਾਈਡ ਕਰਵਾਉਂਦੇ ਨੇ ਤਾਂ ਮੇਰਾ ਡ੍ਰੀਮ ਸੀਗਾ ਕਿ ਮੈਂ ਇੱਕ ਬਹੁਤ ਹੀ ਹਾਈ ਲੈਵਲ ਤੇ ਖੇਡਾਂ, ਤਾਂ ਮੈਂ ਆਪਦੀ ਗੇਮ ਜ਼ਰੂਰ ਕਰੂੰਗੀ।
ਨਹੀਂ, ਤੁਸੀਂ ਜਿਵੇਂ ਸਟੱਡੀ ਬਾਰੇ ਆਪਦੀ ਬਾਰੇ ਦੱਸਿਆ ਵੀ ਆਪਾਂ ਸਟੱਡੀ ਹੁਣ ਕਿੱਥੇ ਕਰ ਰਹੇ ਹਾਂ, ਆਪਾਂ ਕੀ ਸਟੱਡੀ ਕਰ ਰਹੇ ਹਾਂ?
ਹਾਂਜੀ, ਮੈਂ ਪਟਿਆਲੇ ਕਰ ਰਹੀ ਹਾਂ, ਪ੍ਰੋਫੈਸਰ ਗੁਰਸੇਵਕ ਸਿੰਘ ਕਾਲਜ ਤੋਂ ਬੀਪੀਐਡ ਕਰ ਰਹੀ ਹਾਂ।
ਹਾਂਜੀ।
ਤਾਂ ਫਸਟ ਈਅਰ ਮੇਰਾ ਕੰਪਲੀਟ ਹੋ ਗਿਆ ਗਾ, ਉਹਨਾਂ ਦੀ ਫੀਸ ਰਹਿੰਦੀ ਸੀ ਜਿਹੜੀ ਕਿ ਯੂਨਾਈਟਿਡ ਸਿੱਖ ਵੱਲੋਂ ਮਤਲਬ ਕਿ ਮੇਰੀ ਫੀਸ ਪੇ ਕਰੀ ਗਈ ਆ।
ਹਾਂਜੀ।
ਤੇ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਅਗਰ ਮੇਰੀ ਇੰਨੀ ਹੈਲਪ ਕਰਨ ਦੀ ਕੋਸ਼ਿਸ਼ ਕਰੀ ਆ। ਤੇ ਹੁਣ ਮੇਰਾ ਇੱਕ ਈਅਰ ਰਹਿ ਗਿਆ ਸੀਗਾ ਜਿਹਦੀ ਕਿ ਮੇਰੀ ਫੀਸ ਵਾਲੀ ਸਾਰੀ ਦੀ ਸਾਰੀ ਪੈਂਡਿੰਗ ਆ, ਕੁਛ ਮੈਂ ਭਰੀ ਹੈਗੀ ਕਿਉਂਕਿ ਮੈਂ ਝੋਨਾ ਲਾਇਆ ਸੀਗਾ ਤੇ ਉਹਦੇ ਚੋਂ ਮੇਰੀ ਕੁਛ ਫੀਸ ਭਰੀ ਵੀ ਗਈ ਆ, ਕੁਛ ਰਹਿੰਦੀ ਆ। ਤਾਂ ਮੈਂ ਇਹ ਚਾਹੁੰਦੀ ਸੀਗੀ ਕਿ ਚਲੋ ਠੀਕ ਆ, ਅਗਰ ਮੈਨੂੰ ਕੋਈ ਜੌਬ ਪ੍ਰੋਵਾਈਡ ਹੋ ਜਾਂਦੀ ਤਾਂ ਮੈਂ ਹਾਈ ਲੈਵਲ ਦੀ ਹੋਰ ਵੀ ਸਟੱਡੀ ਕਰ ਸਕਦੀ ਸੀ, ਕਿਉਂਕਿ ਜੇ ਮੈਂ ਇਸ ਚੀਜ਼ ਨੂੰ ਦੇਖੀ ਜਾਵਾਂ ਕਿ ਇੱਕ ਸਾਲ ਦੀ ਮੇਰੀ ਫੀਸ ਆ ਗਈ ਹੈ ਮੇਰੇ ਕੋਲ, ਤਾਂ ਮੈਨੂੰ ਨਹੀਂ ਲੱਗਦਾ, ਮੈਨੂੰ ਇਹੀ ਚੀਜ਼ ਫੀਲ ਹੁੰਦੀ ਹੈ ਕਿ ਸ਼ਾਇਦ ਫਿਰ ਇੱਕ ਸਾਲ ਬਾਅਦ ਮੇਰੇ ਹਾਲਾਤ ਉਹੀ ਹੋਣਗੇ। ਜੇ ਮੈਂ ਸਟੱਡੀ ਕਰਨੀ ਚਾਹੂੰਗੀ ਤਾਂ ਸ਼ਾਇਦ ਇੱਕ ਸਾਲ ਬਾਅਦ ਫਿਰ ਵੀ ਮੈਂ ਝੋਨਾ ਹੀ ਲਾ ਰਹੀ ਹੋਊਂਗੀ।
ਜੀ, ਜਿਵੇਂ ਆਪਾਂ ਕਹਿੰਦੇ ਵੀ ਕਾਲਜ ਵਿੱਚ ਇੱਕ ਹੁੰਦੇ ਆ ਨਾ ਵੀ ਕੋਚ ਵਗੈਰਾ ਹੁੰਦੇ ਆ ਕਈ, ਵੀ ਫੁੱਟਬਾਲ ਦੇ ਕੋਚ ਹੁੰਦੇ ਆ, ਕ੍ਰਿਕਟ ਦੇ ਕੋਚ ਹੁੰਦੇ ਆ, ਤੇ ਆਪਾਂ ਨੂੰ ਵੀ ਕੋਈ ਰਨਿੰਗ ਵਗੈਰਾ ਦਾ ਕੋਚ ਮਿਲਿਆ ਉੱਥੇ ਆਪਣੇ ਕਾਲਜ 'ਚ ਵੀ ਹੁੰਦੇ ਆ ਨਾ ਕਈ ਸਟੇਡੀਅਮ ਬਣੇ ਹੁੰਦੇ ਆ, ਤੇ ਬੜੇ ਹੁੰਦੇ ਆ।
ਹਾਂਜੀ, ਇੱਦਾਂ ਦੀ ਗੱਲ ਨਹੀਂ ਹੈਗੀ। ਮੇਰੇ ਕਾਲਜ ਵਿੱਚ ਆਲਮੋਸਟ ਸਾਰੇ ਹੀ ਗਰਾਊਂਡਸ ਬਣੇ ਨੇ, ਬਟ ਉੱਥੇ ਵੀ ਕੋਚ ਦੀ ਕਮੀ ਆ, ਉੱਥੇ ਕੋਚ ਨਹੀਂ ਹੈਗਾ। ਫਿਰ ਕੋਚ ਨਾ ਹੋਣ ਦੇ ਵਜ੍ਹਾ ਕਰਕੇ ਆਲਮੋਸਟ ਸਾਰੇ ਬੱਚੇ ਹੀ ਉੱਥੇ ਸਪੋਰਟਸਮੈਨ ਨੇ, ਬਟ ਗੇਮ ਉਹਨਾਂ ਦੀ ਜ਼ੀਰੋ ਆ। ਉੱਥੇ ਜਾ ਕੇ ਸਾਰੇ ਬੱਚਿਆਂ ਦੀ ਗੇਮ ਛੁੱਟ ਜਾਂਦੀ ਆ, ਕਿਉਂਕਿ ਸਟੱਡੀ ਤੋਂ ਬਾਅਦ ਕੋਈ ਬੱਚਾ ਗੇਮ ਕਰ ਨਹੀਂ ਸਕਦਾ ਹੈਗਾ, ਕਿਉਂਕਿ ਸਟੱਡੀ ਕਰਕੇ ਇੱਕ ਤਾਂ ਐਵੇਂ ਹੁੰਦਾ ਨਾ ਵੀ ਕੋਈ ਕੋਚ ਹੁੰਦਾ ਤਾਂ ਉਹਨਾਂ ਨੂੰ ਕੁਝ ਸਿਖਾ ਰਿਹਾ, ਬਟ ਉੱਥੇ ਕੋਈ ਕੋਚ ਹੀ ਨਹੀਂ ਹੈਗਾ ਤਾਂ ਫਿਰ ਉਹਨਾਂ ਨੂੰ ਸਿਖਾਊਗਾ ਕੀ ਤੇ ਉਹ ਬੱਚੇ ਕੀ ਸਿੱਖਣਗੇ।
ਹਾਂਜੀ, ਵੀ ਗੁੜੀਆ ਵੱਲੋਂ ਸਰਕਾਰ ਨੂੰ ਇਹ ਅਪੀਲ ਕੀਤੀ ਜਾਂਦੀ ਆ ਕਿ ਉਹਨਾਂ ਨੂੰ ਕੋਈ ਛੋਟੀ ਤੋਂ ਛੋਟੀ ਜੌਬ ਪ੍ਰੋਵਾਈਡ ਕਰਵਾਈ ਜਾਵੇ, ਤੇ ਜੇਕਰ ਕੋਈ ਵੀ ਇਸ ਗੁੜੀਆ ਦੀ ਹੈਲਪ ਕਰਨੀ ਚਾਹੁੰਦਾ ਵੀ ਆ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰੋ। ਤੇ ਬਾਕੀ ਕੋਈ ਵੀ ਕਿਸੇ ਵੀ ਪ੍ਰਕਾਰ ਦੀ, ਜਿਵੇਂ ਕਿ ਆਪਾਂ ਕੋਚਿੰਗ ਦੀ ਕਹਿ ਸਕਦੇ ਆ ਜਾਂ ਮਨੀ ਦੀ ਕਹਿ ਸਕਦੇ ਆ, ਜਾਂ ਕੋਈ ਵੀ ਆਪਾਂ ਹੈਲਪ ਕਰਨੀ ਚਾਹੁੰਦੇ ਆ ਤਾਂ ਗੁੜੀਆ ਦੀ ਜ਼ਰੂਰ ਹੈਲਪ ਕੀਤੀ ਜਾਵੇ ਤੇ ਆਹ ਹੇਠ ਦਿੱਤੇ ਨੰਬਰਾਂ ਤੇ ਕੰਟੈਕਟ ਕੀਤਾ ਜਾਵੇ। ਜੇਕਰ ਇਹ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰੋ, ਕਮੈਂਟ ਕਰੋ ਤੇ ਲਾਈਕ ਕਰੋ। ਧੰਨਵਾਦ।